ਘਰ ਦਾ ਤੁਹਾਨੂੰ ਪਤਾ ਹੀ ਸਾਰੀ ਗੱਲ ਦਾ?
ਕੋਈ ਗੱਲਬਾਤ ਨਹੀਂ ਵੀਰੇ, ਘਰੋਂ ਦੁੱਧ ਲੈਣ ਗਏ ਸੀ, ਮੁੜ ਕੇ ਵਾਪਸ ਨਹੀਂ ਆਏ।
ਅੱਛਾ, ਦੁੱਧ ਲੈਣ ਗਏ ਸੀ।
ਦੁੱਧ ਲੈਣ ਗਏ ਸੀ।
ਨਹੀਂ, ਉਹ ਜਿਹੜੇ ਬੰਦੇ ਜਿਵੇਂ ਬਾਈਆਂ ਦੱਸਿਆ ਤੰਗ ਪਰੇਸ਼ਾਨ ਕਰਦੇ, ਉਹ ਪੰਜਾਬੀਓ, ਮੈਂ ਤੁਹਾਡਾ ਆਪਣਾ ਮਾਨ ਬਠਿੰਡੇ ਵਾਲਾ।
ਤੰਗ ਪਰੇਸ਼ਾਨ ਬਹੁਤ ਕਰਦੇ ਸੀ।
ਇਸ ਟਾਈਮ ਮੈਂ ਬਰੀ ਵਾਲੀ ਮੰਡੀ ਖੜਾਂਗਾ। ਪਿਛਲੇ ਦਿਨੀ ਇੱਕ ਬਹੁਤ ਦੁਖਦਾਈ ਘਟਨਾ ਹੋਈ ਸੀ। ਪਿਓ ਪੁੱਤਰ ਨੇ ਨਹਿਰ ਦੇ ਵਿੱਚ ਛਾਲ ਮਾਰ ਕੇ ਆਪਦੀ ਜਾਨ ਦਿੱਤੀ ਸੀ। ਤਿੰਨਾਂ ਚਾਰਾਂ ਦਿਨਾਂ ਬਾਅਦ ਉਹਨਾਂ ਦੀਆਂ ਲਾਸ਼ਾਂ ਲੱਭਦੀਆਂ ਨੇ। ਕਾਰਨ ਕੀ ਸੀ? ਉਹ ਕਿੰਨੇ ਕੁ ਮਜਬੂਰ ਸੀ? ਕਿਵੇਂ ਉਹਨੇ ਆਪਦਾ ਪੁੱਤ ਰਾਜੀ ਕੀਤਾ ਆਪਦੇ ਨਾਲ ਛਾਲ ਮਾਰਨ ਵਾਸਤੇ? ਆਪਾਂ ਬਾਈ ਨੂੰ ਪੁੱਛਦੇ ਹਾਂ, ਗੱਲ ਕੀ ਸੀ, ਐਡਾ ਵੱਡਾ ਕਿਉਂ ਉਹਨਾਂ ਨੂੰ ਇਹ ਆਪਦੀ ਜਾਨ ਦੇਣੀ ਪੈ ਗਈ? ਤੇ ਬਾਈ ਜੀ, ਬਹੁਤ ਦੁੱਖ ਆ ਹਨਾ, ਇੱਕ ਨਿੱਕਾ ਜਿਹਾ ਬੱਚਾ ਮਾਸੂਮ ਖੜਾ ਹੈਗਾ, ਤੇ ਤੁਸੀਂ ਰਿਸ਼ਤੇਦਾਰ ਹੋ ਬਾਈ ਉਹਨਾਂ ਦੇ?
ਹਾਂਜੀ ਹਾਂਜੀ।
ਬਾਈ, ਕੀ ਗੱਲ ਸੀ, ਸਾਰੀ ਗੱਲ ਦੱਸੋ, ਕਾਹ ਤੋਂ ਉਹਨਾਂ ਨੂੰ ਇੰਨਾ ਮਜਬੂਰ ਹੋਣਾ ਪੈ ਗਿਆ?
ਬਾਈ ਜੀ ਨਾ ਇਹਨਾਂ ਦੇ ਜਿਹੜੇ ਫਾਦਰ ਸੀਗੇ ਟਿੱਕੂ ਸਿੰਘ ਦੇ, ਬਿੱਟੂ ਸਿੰਘ ਦੇ ਜੀ, ਜਿਹੜੇ ਮੁੰਡੇ ਨੇ ਸੁਸਾਈਡ।
ਹਾਂ, ਇਹ ਜਿਹੜੇ ਮੁੰਡੇ ਨੇ ਛਾਲ ਮਾਰੀ, ਉਹਦਾ ਨਾਂ ਟਿੰਕੂ ਸਿੰਘ ਸੀ।
ਹਾਂਜੀ ਹਾਂਜੀ ਹਾਂਜੀ, ਟਿੱਕੂ ਸਿੰਘ ਜੀ, ਗੁਰਲਾਲ ਸਿੰਘ ਟਿੱਕੂ ਜੀ।
ਬੱਚੇ ਦਾ ਨਾਂ? ਬੱਚੇ ਦਾ ਬਲਜੋਤ ਸਿੰਘ।
ਬੱਚੇ ਦਾ ਨਾਮ ਬਲਜੋਤ ਸਿੰਘ ਜੀ। ਹਾਂਜੀ
ਅੱਛਾ, ਇਹਨਾਂ ਦੇ ਜਿਹੜੇ ਟਿੰਕੂ ਦਾ ਫਾਦਰ ਸੀ, ਉਹਨੇ ਕਿਸੇ ਤੋਂ?
ਹਾਂਜੀ।
ਹਾਂ
ਉਹਨਾਂ ਨੇ ਪਿੰਡ ਚੋਂ ਨਾ ਪੈਸੇ ਲਏ ਸੀਗੇ ਪਰਨੋਟਾਂ ਤੇ ਵਿਆਜੂ ਲਏ ਸੀ।
ਹਾਂ, ਜਿਵੇਂ ਆਪਾਂ ਅਕਸਰ ਹੀ ਪਿੰਡਾਂ ਦੇ ਵਿੱਚ ਚੱਲਦਾ ਲੈਂਦੇ ਹਾਂ।
ਹਾਂਜੀ ਹਾਂਜੀ। ਉਹਨਾਂ ਦੀ ਮੰਨ ਲਓ ਉਹਨਾਂ ਨੇ ਜ਼ਮੀਨ ਵੇਚੀ 6 ਕਿੱਲੇ ਜੀ।
ਅੱਛਾ,
ਟੋਟਲੀ ਜ਼ਮੀਨ ਸੀ ਉਹਨਾਂ ਕੋਲ 24 ਕਿੱਲੇ।
ਹਾਂ,
ਅੱਜ ਦੀ ਘੜੀ 6.5 ਕਿੱਲੇ ਜ਼ਮੀਨ ਦੇ
ਅੱਛਾ, ਉਹਨਾਂ ਕੋਲੇ 24 ਕਿੱਲੇ ਘਰ ਦੀ ਜ਼ਮੀਨ ਸੀ, ਜਿਹਦੇ ਚੋਂ 6 ਕਿੱਲੇ ਰਹਿ ਗਏ।
6 ਕਿੱਲੇ ਰਹਿ ਗਏ। ਬਹੁਤ ਪਰਿਵਾਰ ਬਹੁਤ ਭੋਲਾ ਸੀ, ਉਹਨਾਂ ਦੇ ਦਾਦਿਆਂ ਤੋਂ ਲੈ ਕੇ ਅੱਜ ਤੱਕ ਨਾ ਕਿਸੇ ਨਾਲ ਲੜਾਈ ਨਾ ਪੜਾਈ।
ਹਾਂ
ਤੇ ਮੰਨ ਲਓ ਜਿਵੇਂ ਬੰਦਾ ਡਰਦਾ ਨਹੀਂ ਹੁੰਦਾ ਵੀ ਮੰਨ ਲਾ ਇੱਕ ਡਰਪੋਕ ਸਮਝ ਲਓ।
ਹਾਂ, ਡਰਪੋਕ ਸੀ, ਦੁਨੀਆਦਾਰੀ 'ਚ ਘੱਟ ਵਿਚਰੇ ਸੀ, ਆਪਦੇ ਘਰੇ ਰਹਿੰਦੇ ਸੀ ਜਾਂ ਖੇਤ।
ਹਾਂਜੀ ਹਾਂਜੀ।
ਤੇ ਬਈ ਇਹ ਦੋ ਭਰਾ ਸੀ ਇਹ?
ਇਹ ਦੋ ਭਰਾ ਸੀਗੇ ਜੀ।
ਇਹ ਤੋਂ ਪਹਿਲਾਂ ਇਹਦੇ ਵੱਡੇ ਭਰਾ ਦੀ ਵੀ?
ਹਾਂਜੀ, ਇਹਨਾਂ ਦੇ ਵੱਡੇ ਭਰਾ ਦੀ ਵੀ ਡੈਥ ਹੋ ਗਈ ਸੀ।
ਉਹਨੇ ਕਿਉਂ ਕਰੀ ਹੈ? ਅੱਛਾ, ਉਹਨੇ ਪਿੰਡ ਚੋਂ ਕਿਸੇ ਤੋਂ ਪੈਸੇ ਲਏ, 6 ਕਿੱਲੇ ਜ਼ਮੀਨ ਵੇਚੀ, ਉਸ ਤੋਂ ਬਾਅਦ?
ਹਾਂਜੀ, ਇਹਨਾਂ ਦੇ ਫਾਦਰ ਨੇ ਪੈਸੇ ਲਏ ਸੀਗੇ ਜੀ।
ਹਾਂ
ਉਸ ਤੋਂ ਬਾਅਦ ਨਾ ਇਹਨਾਂ ਦੇ ਫਾਦਰ ਜਿਵੇਂ ਹੁਣ ਮੰਨ ਲਓ ਦੋ ਬੰਦੇ ਸੱਦ ਲਏ ਗਵਾਹ, ਤੇ ਪੈਸੇ ਨਾ ਜਿਵੇਂ ਆਪਾਂ ਰਜਿਸਟਰੀ ਕਰਾ ਕੇ ਆਉਣੇ ਆ, ਬੰਦਾ ਡਰਦੇ ਸੀਗੇ।
ਹਾਂ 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 ਹਾਂ
ਉਹਨਾਂ ਨੇ ਕਿਹਾ ਸੀ ਇਹਨਾਂ ਨੂੰ ਪੈਸੇ ਵੰਡ ਦੇਈਏ ਵੀ ਕੋਈ ਰਾਤ ਨੂੰ ਚੋਰ ਨਾ ਆ ਜਾਂ ਕੁਛ ਵੀ ਵਗੈਰਾ।
ਹਾਂ ਹਾਂ, ਅੰਦਰ ਵੜ।
ਠੀਕ ਹੈ ਜੀ। ਉਹਨਾਂ ਨੇ ਦੋ ਬੰਦੇ ਸੱਦ ਕੇ ਤੇ ਪੈਸੇ ਵੰਡ ਤੇ ਉਹਨਾਂ ਨੂੰ ਵੀ ਆਹ ਲਓ ਜੀ, ਤਾਂ ਕੋਈ 5 ਲੱਖ ਲੈਣਾ, ਵੀ ਆਹ ਲਓ 6 ਲੱਖ ਤੇਰਾ ਵਿਆਜ ਬਣ ਗਿਆ, ਬਾਕੀ ਸਾਨੂੰ ਕੋਈ ਹਿਸਾਬ ਕਿਤਾਬ ਕਰਕੇ ਦੱਸ ਦਿਓ।
ਹਾਂ ਹਾਂ,
ਠੀਕ ਹੈ ਜੀ। ਉਸ ਤੋਂ ਬਾਅਦ ਉਹ ਬਿਮਾਰ ਹੋ ਗਏ 20-25 ਦਿਨ।
ਅੱਛਾ, ਅੰਨਾ ਵਿਸ਼ਵਾਸ, ਮੰਨ ਲਾ ਵਿਸ਼ਵਾਸ ਕਰਕੇ ਉਹਨਾਂ ਤੋਂ ਪੈਸੇ ਬਾਈ ਜਿਵੇਂ ਦੱਸਿਆ ਵੀ ਜ਼ਮੀਨ ਵੇਚ ਕੇ ਆਏ ਸੀ, ਪੈਸੇ ਉਹਨਾਂ ਨੂੰ ਦੇਤੇ ਲਿਹਾਜ਼ ਚ ਭਾਈਦਾਰੇ ਚ, ਉਹਨਾਂ ਤੋਂ ਪਰਨੋਟ ਨਹੀਂ ਫੜੇ ਵੀ ਜੇ ਭਾਈ ਆਹ ਤੁਸੀਂ ਪੰਜ ਕਿਸੇ ਦਾ 5.5 ਸੀ, 5 ਲੱਖ ਲੈ ਲਓ, ਆਪਾਂ ਵਾਧਾ ਘਾਟਾ ਫੇਰ ਕਰ ਲਾਂਗੇ, ਪਰਨੋਟ ਫੜੇ ਨਹੀਂ।
ਹਾਂਜੀ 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 ਹਾਂਜੀ।
ਅੱਛਾ, ਉਸ ਤੋਂ ਬਾਅਦ ਬਾਬੇ ਦੀ ਡੈਥ ਹੋ ਜਾਂਦੀ ਹੈ।
ਬਿਮਾਰ ਰਹੇ 20-25 ਦਿਨ ਜੀ।
ਹਾਂ
ਬਿਮਾਰ ਹੋਣ ਤੋਂ ਬਾਅਦ ਉਹਨਾਂ ਦੀ ਡੈਥ ਹੋ ਗਈ ਜੀ।
ਹਾਂ
ਡੈਥ ਹੋਣ ਤੋਂ ਬਾਅਦ ਉਹਨਾਂ ਦਾ ਭੋਗ ਪੈ ਗਿਆ। ਭੋਗ ਤੋਂ ਬਾਅਦ ਉਹੀ ਬੰਦੇ ਜਿਹੜੇ ਪਿੰਡ ਦੇ ਦੋ ਤਿੰਨ ਮੋਹਤਬਾਰ ਸੀਗੇ, ਠੀਕ ਹੈ ਜੀ, ਉਹ ਰਲ ਕੇ ਆਏ, ਕਹਿੰਦੇ ਵੀ ਤੁਹਾਡੇ ਵੱਲ ਸਾਡੇ ਪੈਸੇ ਰਹਿੰਦੇ ਆ।
ਹਾਂ,
ਤੋਂ ਮੇਰਾ ਜੀਜਾ ਕਹਿੰਦਾ, ਜਾਂ ਇਹ ਬ੍ਰਦਰ ਸੀ ਜਿਹਦੀ ਡੈਥ ਹੋਈ ਆ, ਗੁਰਲਾਲ ਸਿੰਘ।
ਅੱਛਾ, ਪਹਿਲਾਂ ਇਹਦਾ ਭਰਾ ਬਾਈ ਦਾ, ਜਿਹੜੀ ਤੁਸੀਂ ਵੀਡੀਓ ਦੇਖੀ, ਇਦੋਂ ਪਹਿਲਾਂ ਇਹਦਾ ਭਰਾ ਇੱਕ ਸੁਸਾਈਡ ਕਰ ਗਿਆ ਸੀ ਸਪਰੇਅ ਪੀ ਕੇ, ਹਨਾ?
ਹਾਂਜੀ ਹਾਂਜੀ ਹਾਂਜੀ।
ਉਹ ਵੀ ਇਹੀ ਕਾਰਨ ਸੀ।
ਉਹ ਵੀ ਇਹਨਾਂ ਨੇ ਪਿੰਡ ਦੇ ਮੋਹਤਬਾਰ ਬੰਦਿਆਂ ਨੇ ਸਮੇਤ ਸਰਪੰਚ ਨਾਲ ਰਲ ਕੇ ਜੀ ਉਹ ਗੱਲ ਨੂੰ ਛਪਲਾਤਾ।
ਹਾਂ ਹਾਂ,
ਜਦੋਂ ਨੂੰ ਅਸੀਂ ਪਹੁੰਚੇ ਉਦੋਂ ਨੂੰ ਉੱਥੋਂ ਚੱਕ ਕੇ ਉਹਨੂੰ ਕਹਿੰਦੇ ਨੂੰ ਅਟੈਕ ਹੋ ਗਿਆ ਜੀ।
ਅੱਛਾ, ਗੱਲ ਵਿੱਚ ਹੀ ਦੱਬਤੀ।
ਠੀਕ ਹੈ ਜੀ। ਹਾਂਜੀ, ਉਹਨੇ ਸਪਰੇਅ ਪੀ ਕੇ ਖੇਤ ਉਹਨੇ ਸੁਸਾਈਡ ਕਰ ਲਿਆ।
ਹਾਂ,
ਉਦੋਂ ਮੰਨ ਕੇ ਚੱਲੋ ਉਦੋਂ ਸੰਸਕਾਰ ਹੋ ਗਿਆ, ਪਰ ਉਹਨਾਂ ਗੱਲਾਂ ਦਾ ਸਾਨੂੰ 15-20 ਦਿਨਾਂ ਬਾਅਦ ਪਤਾ ਲੱਗਿਆ ਤੇ ਫਿਰ ਉਸ ਤੋਂ ਬਾਅਦ ਅਸੀਂ ਕੁਛ ਕਰ ਨਹੀਂ ਸਕਦੇ ਸੀਗੇ। ਹਾਂਜੀ
ਅੱਛਾ, ਤੇ ਹੁਣ ਬਾਈ ਉਸ ਤੋਂ ਬਾਅਦ ਜਦੋਂ ਤੁਹਾਡੀ ਭੈਣ ਉਹਨਾਂ ਨੂੰ ਵਿਆਹੀ ਸੀ, ਤੁਸੀਂ ਇੰਟਰਫੇਅਰ ਕਰਦੇ ਹੋਵੋਗੇ ਫੈਮਿਲੀ 'ਚ ਨਾ ਉਹਦੀ ਭੈਣ ਵਾਸਤੇ, ਉਸ ਤੋਂ ਬਾਅਦ ਤੁਹਾਨੂੰ ਹਾਲਾਤਾਂ ਦਾ ਪਤਾ ਹੋਊ, ਇਹ ਫਿਰ ਉਸ ਤੋਂ ਬਾਅਦ ਹਾਲਾਤ ਠੀਕ ਹੋਏ ਨਹੀਂ ਉਹ ਦੋਨਾਂ ਦੇ ਮਰਨ ਤੋਂ ਬਾਅਦ ਵੀ?
ਹਾਂਜੀ ਹਾਂਜੀ ਹਾਂਜੀ। ਹਾਲਾਤ ਜੀ ਮੰਨ ਲਓ ਉਹਨਾਂ ਦੇ ਵੀ ਉਹਨਾਂ ਨੇ ਪਰਚੇ ਕੀਤੇ ਸੀਗੇ ਜੀ, ਮੰਨ ਲਓ ਪ੍ਰਨੋਟਾਂ ਦੇ ਜੀ।
ਹਾਂ,
ਇਹ ਤਰੀਕ ਤੇ ਜਾਂਦੇ ਸੀ, ਉਹ ਵੀ ਜਾਂਦੇ ਸੀਗੇ ਜੀ।
ਅੱਛਾ ਅੱਛਾ, ਉਹਨਾਂ ਨੇ ਜਿਹੜੇ ਪੈਸੇ ਦਿੱਤੇ ਸੀ ਪਰਨੋਟ ਫੜੇ ਨਹੀਂ ਸੀ, ਉਹਨਾਂ ਬੰਦਿਆਂ ਨੇ ਪਰਨੋਟ ਦੇ ਕੇਸ ਲਾਤੇ।
ਹਾਂਜੀ ਹਾਂਜੀ ਹਾਂਜੀ
ਅੱਛਾ, ਕੋਰਟ ਕਚਹਿਰੀਆਂ 'ਚ ਇਹਨਾਂ ਨੂੰ ਜਾਣਾ ਪੈ ਗਿਆ।
ਹਾਂਜੀ ਹਾਂਜੀ।
ਹੂੰ
ਇਸ ਵਿਸ਼ੇ ਤੇ ਮੰਨ ਕੇ ਚੱਲੋ ਸਾਡੇ ਪਿੰਡ ਦੀ ਮੱਲਣ ਦੀ ਪੰਚਾਇਤ ਵੀ ਗਈ ਸੀਗੀ ਜੀ, ਵੀ ਤੁਸੀਂ ਚਲੋ ਭਾਈ ਜਿਹੜਾ ਕੁਛ ਹੈਗਾ ਆਪਾਂ ਨਿਬੇੜ ਲਈਏ।
ਹੂੰ ਨਵੇੜੋ।
ਹਾਂਜੀ, ਬੱਚਿਆਂ ਦੀ ਖਾਤਰ ਅਸੀਂ ਮਿਹਨਤ ਵੀ ਕੱਢੀ।
ਹੂੰ
ਉਹ ਬੰਦੇ ਕਹਿੰਦੇ ਨਹੀਂ, ਅਸੀਂ ਤਾਂ ਕੋਰਟ 'ਚ ਕੇਸ ਕਰ ਚੁੱਕੇ ਹਾਂ, ਅਸੀਂ ਤਾਂ ਸਮੇਤ ਖਰਚਾ ਪੈਸੇ ਲਵਾਂਗੇ। ਹਾਂਜੀ ਹਾਂਜੀ ਹਾਂਜੀ
ਅੱਛਾ, ਮੰਨੇ ਨਹੀਂ ਉਹ। ਤੇ ਇਹ ਫਿਰ ਕੇਸ ਉਹਨਾਂ ਨੇ ਕਰਤਾ, ਕੇਸ ਦੇ ਵਿੱਚ ਚਾਹੇ ਇਹਨੂੰ ਦੇਣੇ ਪੈ ਜਾਂਦੇ, ਜੋ ਮਰਜ਼ੀ ਹੋ ਜਾਂਦਾ, ਪਰ ਮਰਨ ਲਈ ਕਿਵੇਂ ਐਡੀ ਮਜਬੂਰੀ ਕੀ ਬਣ ਗਈ?
ਹਾਂਜੀ।
ਇੱਕ ਪਾਸੇ ਕੇਸ ਚੱਲੀ ਜਾਂਦਾ, ਚੱਲੀ ਜਾਂਦਾ, ਲੋਕਾਂ ਦੇ ਕੇਸ ਚੱਲੀ ਜਾਂਦੇ ਆ।
ਇਹ 8-10 ਬੰਦੇ ਰਲੇ ਸੀਗੇ ਜੀ, 8-10 ਨੇ ਜੀ ਮੰਨ ਲਓ ਗੇੜਾ ਬੰਨ ਲਿਆ ਘਰ ਦਾ।
ਹਾਂ ਹਾਂ
ਜੇ ਉਹ ਗੁਰਲਾਲ ਸਿੰਘ ਘਰੇ ਨਾ ਹੁੰਦਾ ਤਾਂ ਗਾਂਹ ਮੇਰੀ ਭੈਣ ਨੂੰ, ਮੇਰੀ ਭਾਣਜੀ ਨੂੰ ਕਹਿਣਾ ਸਾਡੇ ਪੈਸੇ, ਜਾਂ ਗੰਦੀਆਂ ਗਾਲਾਂ ਕੱਢਣੀਆਂ, ਕਿਸੇ ਨੇ ਸ਼ਰਾਬ ਪੀ ਕੇ ਸ਼ਾਮ ਨੂੰ ਆ ਜਾਣਾ।
ਹਾਂ ਹਾਂ,
ਠੀਕ ਹੈ, ਇਹ ਪਰਿਵਾਰ ਨੂੰ ਬਹੁਤ ਤੰਗ ਪਰੇਸ਼ਾਨ ਕੀਤਾ ਗਿਆ। ਹਾਂਜੀ, ਬੱਚਿਆਂ ਨੂੰ ਵੀ ਕਰਿਆ ਜਾਂਦਾ ਜੀ।
ਬੱਚੇ ਨੂੰ ਵੀ ਪਰੇਸ਼ਾਨ ਕਰਿਆ ਜਾਂਦਾ ਸੀ ਜਿਹੜਾ ਕਿੱਥੇ ਕਿਵੇਂ?
ਮੇਰੀ ਭਾਣਜੀ ਦੱਸਦੀ ਹੈ ਜੀ, ਉਹ ਕਹਿੰਦੀ ਮੇਰਾ ਤੇ ਵੀਰੇ ਦਾ ਐਂ ਜੀ ਕਰਦਾ ਸੀ ਵੀ ਅਸੀਂ ਕੁਛ ਖਾ ਪੀ ਕੇ ਮਰ ਜਾਈਏ ਜਾਂ ਸਾਡਾ ਜਿਉਣ ਨੂੰ ਜੀ ਨਹੀਂ ਕਰਦਾ।
ਹਾਂ,
ਉਹ ਅੱਜ ਵੀ ਕਹਿੰਦੀ ਆ ਮੇਰਾ ਜਿਉਣ ਨੂੰ ਜੀ ਨਹੀਂ ਕਰਦਾ, ਉਹ ਬੰਦੇ ਮੈਨੂੰ ਤੰਗ ਕਰਨਗੇ।
ਕੀ ਕਹਿੰਦੇ ਸੀ? ਕਿ ਕਿੱਦਾਂ ਦਾ ਤੰਗ ਕਰਦੇ ਬੱਚਿਆਂ ਨੂੰ, ਕੀ ਕਹਿੰਦੇ ਸੀ?
ਬੱਚਿਆਂ ਨੂੰ ਗਾਲਾਂ ਵਗੈਰਾ ਕੱਢਣੀਆਂ ਜਾਂ ਦਬਾਅ ਪਾਉਣਾ, ਸਾਡੇ ਪੈਸੇ ਆ, ਤੁਹਾਡੇ ਤੁਸੀਂ ਪੈਸੇ ਲੈਣੇ ਹੈਗੇ।
ਉਹ ਵੀ ਘਰੇ ਆਉਂਦੇ ਸੀ।
ਘਰੇ ਆਉਂਦੇ ਸੀਗੇ ਜੀ। ਹਾਂਜੀ, ਰਾਤ ਨੂੰ ਬਾਹਰ ਖੜਕਾ ਕੇ ਚਲਿਆ ਜਾਣਾ।
ਹਾਂ, ਅੱਛਾ,
ਹਾਂਜੀ, ਵੀ ਸ਼ਰਾਰਤਾਂ ਕਰਦੇ ਸੀ ਤਾਂ ਜੋ ਵੀ ਗੁਰਲਾਲ ਸਿੰਘ ਡਰ ਕੇ ਜ਼ਮੀਨ ਵਿੱਚ ਦੋ ਬੰਦੇ ਸੀ ਜਿਹੜੇ ਮੜਾਕ ਦੇ, ਉਹਨਾਂ ਦੇ ਵਾਹਣ ਨਾਲ ਲੱਗਦੇ ਆ ਜੀ।
ਹਾਂ ਹਾਂ
ਉਹਨਾਂ ਨੂੰ ਐ ਸੀ ਵੀ ਸਾਰਾ ਟੱਕ ਅਸੀਂ ਹੜੱਪ ਲਈਏ, ਵੀ ਡਰਪੋਕ ਬੰਦੇ ਆ ਜੀ ਇਹ, ਠੀਕ ਹੈ, ਤੇ ਜ਼ਮੀਨ ਸਾਨੂੰ ਸਸਤੇ ਭਾਅ 'ਚ ਦੇ ਦੇਣਗੇ।
ਹਾਂ, ਕੁੱਲ ਮਿਲਾ ਕੇ ਬੰਦਾ ਡਰਪੋਕ ਸੀਗਾ, ਨਰਮ ਪਰਿਵਾਰ ਸੀ, ਤਾਂ ਕਰਕੇ ਉਹਨਾਂ ਡਰ ਕੇ ਉਹਨਾਂ ਕਿ ਪਤਾ ਨਹੀਂ ਮੈਨੂੰ ਕਚਹਿਰੀਆਂ 'ਚ ਜਾਣਾ ਪੈਂਦਾ ਤਰੀਕ ਤੇ, ਪਤਾ ਨਹੀਂ ਮੈਨੂੰ ਕੀ ਹੋ ਜਾਊਗਾ।
ਇੱਕ ਗੈਂਗ ਬਣਿਆ ਸੀ ਜੀ। ਹਾਂਜੀ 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 ਹਾਂਜੀ।
ਅੱਛਾ, ਬਾਹਰ ਅੰਦਰ ਇੰਨੇ ਨਿਕਲੇ ਨਹੀਂ।
ਉਹ ਬੱਚਾ ਕਿਤੇ ਅੰਦਰ ਬਾਹਰ ਜਾਂਦਾ ਨਹੀਂ ਸੀਗਾ ਜੀ,
ਅੱਛਾ, ਉਹ ਬੰਦਿਆਂ ਨੇ ਵੀ ਤੰਗ ਹੀ ਇੰਨੇ ਕਰਤੇ।
ਬਹੁਤ ਤੰਗ ਪਰੇਸ਼ਾਨ ਕੀਤਾ ਜੀ ਉਹਨਾਂ ਨੂੰ।
ਹੁਣ ਬਾਈ ਫਿਰ ਤੁਸੀਂ ਇੱਥੇ ਜਿਹੜਾ ਲਿਖਿਆ ਹੋਊਗਾ, ਕਿੰਨੇ ਬੰਦਿਆਂ ਦੇ ਨਾਂ ਲਿਖਿਆ ਆ?
ਬੰਦਿਆਂ ਦੇ ਜੀ ਟੋਟਲੀ 11 ਬੰਦੇ ਆ ਜੀ ਜਿਹੜੇ ਸਾਨੂੰ ਤੰਗ ਪਰੇਸ਼ਾਨ ਕਰਦੇ।
ਕੋਈ ਕਾਰਵਾਈ ਹੋਈ?
ਕਾਰਵਾਈ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਹੋਈ ਜੀ, ਹਜੇ ਤੱਕ ਇੱਕ ਬੰਦਾ ਵੀ ਨਹੀਂ ਫੜਿਆ ਗਿਆ ਜੀ।
ਅੱਛਾ, ਸੰਸਕਾਰ ਕਰਤਾ ਬਈ?
ਸੰਸਕਾਰ ਨਾ ਜੀ ਪੋਸਟਮਾਰਟਮ ਨਾ ਸੰਸਕਾਰ, ਜਿੰਨਾ ਟਾਈਮ ਦੋਸ਼ੀਆਂ ਨੂੰ ਪੁਲਿਸ ਫੜਦੀ ਨਹੀਂ ਉਹਨਾਂ ਟਾਈਮ ਅਸੀਂ ਕੋਈ ਪੋਸਟਮਾਰਟਮ ਨਹੀਂ ਕਰਨਾ ਗਾ ਤੇ ਕੋਈ ਸੰਸਕਾਰ ਨਹੀਂ ਕਰਨਾ ਜੀ।
ਅੱਛਾ, ਉਹਨਾਂ ਟਾਈਮ ਇੱਥੇ ਤੁਸੀਂ ਥਾਣੇ ਮੂਹਰੇ ਧਰਨਾ ਲਾ ਕੇ ਰੱਖੋਗੇ?
ਹਾਂਜੀ ਹਾਂਜੀ, ਸਗੋਂ ਦੀ ਪੁਲਿਸ ਸਾਡੇ ਤੇ ਦਬਾਅ ਪਾਉਂਦੀ, ਜੇ ਤੁਸੀਂ ਧਰਨਾ ਲਾਇਆ ਤਾਂ ਤੁਹਾਨੂੰ ਅਸੀਂ ਪਰਚੇ ਕਰਾਂਗੇ ਤੁਹਾਡੇ ਤੇ।
ਅੱਛਾ, ਜਿਹੜਾ ਬਾਈ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹਨਾ, ਗੁਰਲਾਲ ਸਿੰਘ ਟਿੰਕੂ, ਉਹਨਾਂ ਦੇ ਵਾਈਫ ਨੇ, ਤੇ ਉਹ ਜਿਹੜਾ ਬੱਚਾ ਨਿੱਕਾ ਜਿਹਾ ਬਲਜੋਤ ਸਿੰਘ ਤੁਸੀਂ ਦੇਖਿਆ, ਉਹਨਾਂ ਦੀ ਮਾਤਾ ਨੇ।
ਹਾਂਜੀ।
ਆਪਾਂ ਉਹਨਾਂ ਨੂੰ ਪੁੱਛਦੇ ਹਾਂ ਵੀ ਕੀ ਐਡੀ ਭੈਣ ਜੀ, ਕੀ ਐਡੀ ਗੱਲ ਹੋ ਗਈ ਸੀ? ਤੁਸੀਂ ਅਕਸਰ ਘਰਾਂ 'ਚ ਆਪਾਂ ਨਾ ਕਬੀਲਦਾਰੀਆਂ 'ਚ ਪਤਾ ਹੁੰਦਾ ਆਪਾਂ ਨੂੰ ਘਰ ਦਾ, ਤੁਹਾਨੂੰ ਪਤਾ ਹੀ ਸਾਰੀ ਗੱਲ ਦਾ।
ਕੋਈ ਗੱਲਬਾਤ ਨਹੀਂ ਵੀਰੇ, ਘਰੋਂ ਦੁੱਧ ਲੈਣ ਗਏ ਸੀ, ਮੁੜ ਕੇ ਵਾਪਸ ਨਹੀਂ ਆਏ।
ਅੱਛਾ, ਦੁੱਧ ਲੈਣ ਗਏ ਸੀ?
ਦੁੱਧ ਲੈਣ ਗਏ ਸੀ।
ਨਹੀਂ, ਉਹ ਜਿਹੜੇ ਬੰਦੇ ਜਿਵੇਂ ਬਾਈਆਂ ਦੱਸਿਆ ਤੰਗ ਪਰੇਸ਼ਾਨ ਕਰਦੇ, ਉਹ
ਤੰਗ ਪਰੇਸ਼ਾਨ ਬਹੁਤ ਕਰਦੇ ਸੀ। ਖੇਤ ਗਏ ਨੂੰ ਅਸੀਂ ਚੱਕ ਲਾਂਗੇ, ਤੇਰਾ ਮੁੰਡਾ ਮਾਰ ਦਿਆਂਗੇ, ਘਰੇ ਸਾਨੂੰ ਨਿਕਲ ਨਹੀਂ ਦਿੰਦੇ ਸੀਗੇ।
ਹਾਂ,
ਮੁਝੇ ਬਾਹਰ ਡਾ ਕੇ ਰਹਿੰਦੀਆਂ ਸੀ।
ਅੱਛਾ, ਇੰਨਾ ਤੰਗ ਕਰਦੇ ਸੀ?
ਬਾਹਲੇ ਤੰਗ ਕਰਦੇ ਸੀ ਵੀਰੇ।
ਤੁਸੀਂ ਕਦੇ ਕੋਸ਼ਿਸ਼ ਨਹੀਂ ਕਰੀ ਵੀ ਆਪਾਂ ਚਾਹੇ ਕਿੱਲਾ ਵੇਚ ਕੇ ਆਪਾਂ ਖਹਿੜਾ ਛਡਾਈਏ ਜਾਂ ਇਹਨਾਂ ਨਾਲ ਆਪਾਂ ਨਿਬੇੜੀਏ?
ਕਿੱਲੇ ਤਾਂ ਵੇਚ ਕੇ, 25 ਕਿੱਲੇ ਵੇਚ ਕੇ ਤਾਂ ਲਾ ਗਏ ਆ, ਹੁਣ ਦੇਗੇ ਕਿੱਥੋਂ ਉਹਨਾਂ ਨੂੰ ਬਾਈ?
ਹਾਂ, ਅੱਛਾ, ਤੁਸੀਂ ਆਪਦੇ ਰਿਸ਼ਤੇਦਾਰਾਂ ਕੋਲੇ ਕਦੇ ਗੱਲ ਨਹੀਂ ਕਰੀ ਵੀ ਅਸੀਂ ਇੰਨੇ ਤੰਗ ਆ?
ਰਿਸ਼ਤੇਦਾਰਾਂ ਕੋਲ ਗੱਲਬਾਤ ਕੀਤੀ ਸੀ, ਉਹ ਆਂਹਦੇ ਸੀ ਟਿਕ ਜਾਣਗੇ।
ਹਾਂ
ਅੱਗੇ ਮੇਰਾ ਜੇਠ ਆਈ ਮੁਕੌਤਾ ਕਿਸੇ ਨੇ, ਉਦੋਂ ਕਾਨੂੰਨੀ ਕਾਰਵਾਈ ਕੀਤੀ ਨਹੀਂ ਗਈ ਸਾਥੋਂ ਤੇ ਉਹਨਾਂ ਨੂੰ ਫੋਹ ਪੈ ਗਿਆ ਵੀ ਇਹ ਸੰਸਕਾਰ ਕਰ ਦੇਣਗੇ।
ਹਾਂ
ਹੁਣ ਇਹ ਗੱਲ ਦਾ ਇਨਸਾਫ਼ ਮਿਲਣਾ ਚਾਹੀਦਾ।
ਹਾਂ। ਤੇ ਮੁੰਡਾ ਇਕੱਲਾ ਹੀ ਸੀ ਤੁਹਾਡੇ?
ਮੁੰਡਾ ਇਕੱਲਾ ਸੀ ਜੀ।
ਉਹ ਮੁੰਡੇ ਨੂੰ ਵੀ ਤੰਗ ਕੀਤਾ? ਮੁੰਡਾ ਕਿਵੇਂ ਰਾਜੀ ਹੋ ਗਿਆ?
ਬੱਚੇ ਨੂੰ ਡਰਾਉਂਦੇ ਸੀ, ਕੀ ਪਤਾ ਵੀ ਕੀ ਮਜਬੂਰ ਕੀਤਾ ਬੱਚੇ ਨੂੰ ਉਹਨਾਂ ਨੇ।
ਕਦੇ ਗੱਲ ਨਹੀਂ ਕਰੀ ਮੁੰਡੇ ਨੇ ਤੁਹਾਡੇ ਕੋਲੇ ਵੀ?
ਨਹੀਂ, ਬੱਚੇ ਨੇ ਕਦੇ ਗੱਲ ਨਹੀਂ ਕੀਤੀ।
ਕਿਹੜੀ ਕਲਾਸ 'ਚ ਪੜ੍ਹਦਾ ਸੀ ਉਹ?
10ਵੀਂ ਚ।
ਅੱਛਾ, ਉਹਨੂੰ ਖੇਤ ਗਏ ਨੂੰ ਜਾਂ ਸਕੂਲ ਗਏ ਨੂੰ ਤੰਗ ਕੀਤਾ ਜਾਂਦਾ?
ਖੇਤ ਗਏ ਨੂੰ ਤੱਕ ਘੇਰਦੇ ਸੀ ਪਿਓ ਨਾਲ, ਘੇਰਦੇ ਸੀ।
ਅੱਛਾ, ਘੇਰਦੇ ਸੀ। ਕਿਹੜੇ ਬੰਦੇ ਸੀ ਉਹ?
ਹੁਣ ਕਈ ਬੰਦੇ ਸੀ, ਕੋਈ ਮੀਤਾ ਸੀ, ਮੈਂਬਰ ਸੀ, ਕਿਰਨਾ ਮੈਂਬਰ ਸੀ, ਉਹ ਵੀ ਹੋਰ ਕੋਈ ਬੰਦੇ ਸੀ ਨਾਲ।
ਹਾਂ ਹਾਂ। ਅੱਛਾ, ਉਹਦੇ ਜਿਹੜੇ ਦਿਨ ਇਹ ਘਟਨਾ ਹੁੰਦੀ ਹੈ, ਦੁੱਧ ਲੈਣ ਜਾਂਦੇ ਆ ਘਰੋਂ, ਕੋਈ ਐ ਦਿੱਕਤ ਪਰੇਸ਼ਾਨੀ ਵਾਲੀ ਕੋਈ ਤੁਹਾਨੂੰ ਕੋਈ ਇਹੋ ਜਿਹੀ ਗੱਲ ਨਹੀਂ ਲੱਗੀ?
ਦੁੱਧ ਲੈਣ ਜਾਂਦੇ ਵੀਰੇ। ਨਾ ਨਾ, ਘਰੇ ਕੋਈ ਗੱਲ ਨਹੀਂ ਸੀ ਇਹੋ ਜੀ।
ਹੂੰ।
ਦੁੱਧ ਲੈਣ ਗਏ ਆ, ਦੁੱਧ ਲੈਣ ਗਏ, ਮੁੜ ਕੇ ਵਾਪਸ ਨਹੀਂ ਆਏ।
ਇਹੋ ਜਿਹੀ ਕੀ ਉਹਨਾਂ ਨੇ ਪਿਓ ਪੁੱਤਾਂ ਨੇ ਰਾਏ ਬਣਾ ਲਈ ਜਾਂ ਤੁਹਾਨੂੰ ਕੋਈ ਇਸ ਚੀਜ਼ ਦਾ ਕੋਈ ਪਤਾ ਹੀ ਨਹੀਂ ਲੱਗਿਆ?
ਉਹ ਤਾਂ ਹੁਣ ਵੀਰੇ ਤੁਹਾਨੂੰ ਪਤਾ ਜਾਂ ਮਾਲਕ ਨੂੰ ਪਤਾ, ਤੁਸੀਂ ਕੁਛ ਕਰ ਸਕਦੇ ਹੋ।
ਹੂੰ। ਕੋਈ ਨਾ ਭੈਣੇ, ਤੁਹਾਨੂੰ ਇਨਸਾਫ ਮਿਲੂਗਾ। ਹੁਣ ਜੋ ਹੋ ਗਿਆ ਹਨਾ, ਉਹ ਤਾਂ ਪ੍ਰਮਾਤਮਾ ਦਾ ਭਾਣਾ। ਸੋਡੂ ਸਾਰੇ ਪੰਜਾਬ ਦੇ ਵਿੱਚੋਂ ਵੀਡੀਓ ਗਈ, ਸਾਰੇ ਪੰਜਾਬ ਨੇ ਬਹੁਤ ਦੁੱਖ ਮਨਾਇਆ ਉਹਨਾਂ ਦਾ ਹਨਾ। ਤੇ ਪਰ ਹੁਣ ਇਹ ਗੱਲ ਨਹੀਂ ਸੀ ਗਈ ਵੀ ਉਹ ਕਾਰਨ ਕੀ ਸੀ ਵੀ ਉਹਨੂੰ ਜਿਹੜਾ ਇੰਨੇ ਉਹ ਮਜਬੂਰ ਹੋ ਗਏ।
ਕੀ ਪਤਾ ਵੀਰੇ ਕਿਉਂ ਮਜਬੂਰ ਕੀਤਾ ਉਹਨਾਂ ਨੇ ਇੰਨਾ।
ਸੋਨੂੰ ਭੈਣੇ ਇਹ ਗੱਲ ਦਾ ਸਾਰਾ, ਜਿਹੜੇ ਬੰਦੇ ਪੈਸੇ ਮੰਗਦੇ ਸੀ, ਤੁਹਾਨੂੰ ਪਤਾ ਸੀ ਸਾਰਾ ਸਿਸਟਮ ਦਾ, ਆਪਦੀ ਕਬੀਲਦਾਰੀ ਦਾ?
ਹਾਂ ਵੀਰੇ, ਪਤਾ ਸੀ।
ਉਹ ਕੋਈ ਪੈਸੇ ਉਹਨਾਂ ਦੇ, ਜਿਵੇਂ ਇਹਨਾਂ ਨੇ ਦੱਸੇ, ਪੈਸੇ ਦੇਤੇ ਸੀ ਪਰ ਨੋਟ ਉਹਨਾਂ ਕੋਲੇ ਸੀ।
ਪੈਸੇ ਪਰ ਨੋਟ ਉਹਨਾਂ ਕੋਲ ਸੀ, ਪਰ ਨੋਟ ਨਹੀਂ ਫੜੇ ਸੀ ਸਹੁਰੇ ਨੇ। ਪੈਸੇ ਦੇ ਚੁੱਕੇ ਆ।
ਅੱਛਾ, ਜਦੋਂ ਕੇਸ ਕਰਿਆ ਹੋਇਆ ਸੀ ਉਹਨਾਂ ਦਾ ਪਰਨੋਟਾਂ ਤੇ, ਫਿਰ ਕੇਸ ਚੱਲੀ ਜਾਂਦੇ, ਫਿਰ ਤੁਹਾਨੂੰ ਕੀ ਐਡਾ ਡਰ ਸੀ?
ਹਾਂਜੀ। ਫੇਰ ਵੀ ਹੱਬ ਦੱਬ ਕਰਦੇ ਸੀ ਵੀਰੇ, ਨਾਲੇ ਹੱਬ ਦੱਬ ਕਰਦੇ ਸੀ।
ਅੱਛਾ, ਨਾਲੇ ਕੇਸ ਚੱਲੀ ਜਾਂਦੇ, ਨਾਲ ਫਿਰ ਵੀ ਤੰਗ ਕਰਦੇ ਸੀ।
ਹਾਂ
ਅੱਛਾ, ਫਿਰ ਵੀ ਇਹ ਤੰਗ ਪਰੇਸ਼ਾਨ, ਜਿਵੇਂ ਕਿ ਦੁੱਧ ਲੈਣ ਜਾ ਘੇਰ ਲਿਆ, ਇੱਕ ਦਿਨ ਮੁੰਡੇ ਦੇ ਮੋਟਰਸਾਈਕਲ ਵੀ ਖੋਲਿਆ ਸੀ।
ਹਾਂ ਹਾਂ, ਬਾਹਰ ਨਹੀਂ ਨਿਕਲ ਦਿੰਦੇ। ਮੋਟਰਸਾਈਕਲ ਖੋਲਿਆ ਸੀ ਖੇਤ ਗਏ ਤੋਂ
ਕਿਹੜੇ ਬੰਦੇ ਨੇ?
ਮੀਤੇ ਨੇ।
ਅੱਛਾ, ਇਹਨਾਂ ਇਹ ਪਹਿਲਾਂ ਤੁਹਾਡਾ ਮੰਨ ਲਓ ਚਲੋ ਹੁਣ ਤਾਂ ਵਿਗਾੜ ਪੈ ਗਿਆ, ਪਹਿਲਾਂ ਤੁਹਾਡੀ ਇਹਨਾਂ ਨਾਲ ਸਾਂਝ ਸੀ, ਜਿਵੇਂ ਲਿਹਾਜ਼ ਹੁੰਦੀ ਆ ਆਪਣੇ ਪਿੰਡ 'ਚ।
ਪਹਿਲਾਂ ਸਾਂਝ ਸੀ, ਲਿਹਾਜ਼ ਸੀ ਪਹਿਲਾਂ ਬੰਦਿਆਂ ਦੀ।
ਅੱਛਾ, ਉਹ ਲਿਹਾਜ਼ ਦੇ ਵਿੱਚ ਹੀ ਤੁਸੀਂ ਪਰਨੋਟ ਨਹੀਂ ਫੜਿਆ ਵੀ ਚੱਲ ਆਪਣੇ ਬੰਦੇ ਆ, ਕਦੇ ਫੇਰ ਲੈਣੇ ਪੈ ਜਾਂਦੇ ਜੋ ਵੀ ਆ।
ਉਹ ਲਿਹਾਜ਼ ਦੇ ਵਿੱਚ ਹੀ ਪਰਨੋਟ ਨਹੀਂ ਫੜਿਆ ਇਹਨਾਂ ਨੇ। ਹਾਂਜੀ ਹਾਂ,
ਆਹ ਦੇਖੋ ਮਿੱਤਰੋ, ਅੱਜ ਦੀ ਘੜੀ ਕਲਯੁਗ ਦੇ ਵਿੱਚ ਕਿਸੇ ਤੇ ਇੰਨਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਤੇ ਇਸ ਤੋਂ ਪਹਿਲਾਂ ਇਹ ਭੈਣ ਖੜੇ ਆ। ਭੈਣ ਜੀ, ਤੁਹਾਡੇ ਘਰ ਵਾਲੇ, ਤੁਸੀਂ ਦਰਾਣੀਆਂ ਜਠਾਣੀ ਹੋ?
ਹਾਂਜੀ।
ਪਹਿਲਾਂ ਤੁਹਾਡੇ ਘਰ ਵਾਲੇ ਦੀ ਵੀ ਇਸ ਤਰ੍ਹਾਂ ਡੈਥ ਹੋ ਗਈ?
ਹੁਣ ਦੱਸਦੇ ਆ ਜੀ ਲੋਕ, ਕਹਿੰਦੇ ਵੀ ਘਰ ਵਾਲੇ ਦੀ ਵੀ ਡੈਥ ਵੀ ਉਹਦੇ ਨਾਲ ਨਹੀਂ ਹੋਈਗੀ, ਵੀ ਅਟੈਕ ਹੋ ਕੇ।
ਅੱਛਾ, ਤੁਹਾਨੂੰ ਉਦੋਂ ਇਹ ਦੱਸਿਆ ਗਿਆ ਸੀ ਵੀ ਅਟੈਕ ਹੋ ਗਿਆ, ਪਰ ਪੀਤੀ ਉਹਨੇ ਸਪਰੇਅ ਸੀ, ਉਹ ਵੀ ਕਾਰਨ ਇਹੀ ਸੀ, ਬੰਦੇ ਇਹੀ ਸੀ ਤੰਗ ਪਰੇਸ਼ਾਨ ਕਰਨ ਵਾਲੇ।
ਹਾਂਜੀ, ਅਟੈਕ ਹੋ ਗਿਆ ਉਹਨੂੰ। ਹਾਂਜੀ, ਪੀਤੀ ਉਹਨੇ ਸਪਰੇਅ ਸੀ। ਹਾਂਜੀ, ਕਾਰਨ ਇਹੀ ਸੀ। ਹਾਂਜੀ, ਬੰਦੇ ਹਾਂਜੀ, ਤੰਗ ਪਰੇਸ਼ਾਨ ਕਰਨ ਵਾਲੇ ਬੰਦੇ ਵੀ ਇਹੀ ਸੀ।
ਅੱਛਾ ਅੱਛਾ, ਉਦੋਂ ਤੁਹਾਨੂੰ ਮੌਕੇ ਤੇ ਕੁਛ ਪਤਾ ਨਹੀਂ ਲੱਗਿਆ, ਤੁਸੀਂ ਆਖਿਆ ਵੀ ਕੁਦਰਤੀ ਮੌਤ ਹੈ।
ਹਾਂਜੀ। ਹਾਂਜੀ ਹਾਂਜੀ, ਕੁਦਰਤੀ ਮੌਤ ਹੈ।
ਅੱਛਾ, ਤੁਹਾਡੇ ਕੀ ਬੱਚੇ ਆਈ?
ਮੇਰੀ ਇੱਕ ਗੁੜੀਆ ਹੈ।
ਕਿੰਨੇ ਕੁ ਉਮਰ ਦੀ?
ਬਸ 13 ਕੁ ਸਾਲ ਦੀ।
ਅੱਛਾ, 13 ਕੁ ਸਾਲ ਦੀ ਇਕੱਲੀ ਕੁੜੀ ਹੀ ਤੁਹਾਡੇ ਘਰੇ ਰਹਿ ਗਈ ਹੈ ਨਾ?
ਹਾਂਜੀ।
ਤੇ ਤੁਹਾਡੇ ਇਕੱਲਾ ਹੀ ਮੁੰਡਾ ਸੀ ਕਿ ਕੁੜੀ?
ਕੱਲਾ ਹੀ ਮੁੰਡਾ ਵੀਰੇ।
ਇਕੱਲਾ ਹੀ ਮੁੰਡਾ।
ਹਾਂਜੀ।
ਸਾਨੂੰ ਇਸ ਗੱਲ ਦਾ ਇਨਸਾਫ ਮਿਲਣਾ ਚਾਹੀਦਾ ਹੈ।
ਭੈਣੇ, ਬਹੁਤ ਦੁੱਖ ਹੈ ਹਨਾ, ਦੋ ਜੀ ਵੀ ਘਰੋਂ ਗਏ ਤੇ ਅੱਜ ਤੁਸੀਂ ਇੱਥੇ ਧੁੱਪਾਂ 'ਚ ਰੁਲ ਰਹੇ ਹੋ ਥਾਣੇ ਦੇ ਮੂਹਰੇ। ਇਹ ਚੀਜ਼ ਪੰਜਾਬ ਦੇ ਲੋਕੋ ਮਾੜਾ ਜਿਹਾ ਤੁਸੀਂ ਵੀ ਸਾਥ ਦਿਓ ਹਨਾ। ਘਰੋਂ ਦੋ ਜੀ ਵੀ, ਦੋ ਵੀ, ਤੀਜਾ ਇਹ ਪਾ ਕੇ ਤਿੰਨ ਜੀ ਵੀ ਗਏ ਇਸੇ ਮਸਲੇ ਦੇ ਵਿੱਚ, ਤੇ ਅੱਜ ਡੈਥ ਹੋਈ ਨੂੰ ਤਕਰੀਬਨ ਹਫਤਾ ਹੋ ਗਿਆ ਹੋਣਾ ਤੇ ਹਾਲੇ ਤੱਕ ਸੰਸਕਾਰ ਵੀ ਨਹੀਂ ਹੋਇਆ, ਥਾਣੇ ਮੂਹਰੇ ਰੋਲਣਾ ਪੈ ਰਿਹਾ ਤੇ ਹਾਲੇ ਤੱਕ ਇਹ ਜਿਵੇਂ ਇਹਨਾਂ ਦੱਸਣ ਮੁਤਾਬਕ ਕੋਈ ਕਾਰਵਾਈ ਨਹੀਂ। ਤੁਸੀਂ ਕੋਈ ਕਾਰਵਾਈ ਨਹੀਂ ਹੋਈ ਜੀ?
ਕੋਈ ਕਾਰਵਾਈ ਨਹੀਂ ਹੋਈ ਜੀ।
ਅੱਛਾ, ਤੁਸੀਂ ਕਿੰਨੇ ਬੰਦੇ ਚਾਹੁੰਦੇ ਹੋ ਵੀ ਕਿੰਨੇ ਬੰਦੇ ਇਹ ਉਹ ਹੋਣ?
11 ਜਾਣੇ।
11 ਜਣੇ ਜਿਹੜੇ ਤੁਹਾਨੂੰ ਤੰਗ ਕਰਦੇ ਸੀ?
ਹਾਂਜੀ, 11 ਜਾਣੇ।
ਕਿਸ ਕਿਸ ਤਰ੍ਹਾਂ ਦਾ ਵੀ ਮੰਨ ਲਓ ਕਿਸ ਤਰ੍ਹਾਂ ਦਾ ਤੰਗ ਕਰਦੇ ਸੀ ਭੈਣੇ, ਜਿਵੇਂ ਘਰੇ ਆ ਗਏ?
ਘਰੇ ਆ ਕੇ ਵੀ ਆਂਦੇ ਸੀ ਪੈਸੇ ਦਿਓ ਜਾਂ ਸੰਮਣ ਵਾਲੇ ਭੇਜ ਦਿੰਦੇ ਸੀ ਜਾਂ ਬਾਹਰ ਘੇਰਦੇ ਸੀ।
ਹਾਂ।
ਬਸ ਉਹਨਾਂ ਨੇ ਪੈਰਵਾਈ ਛੱਡੀ ਨਹੀਂ ਸਾਡੀ, ਕਰੀ ਗਏ ਮਗਰ ਮਗਰ।
ਹਰ ਰੋਜ਼ ਘਰੇ ਆਉਂਦੇ ਸੀ?
ਹਰ ਰੋਜ਼ ਘਰੇ ਆਉਂਦੇ ਸੀ।
ਕੀ ਕਦੇ ਆਈ ਵੀ ਆਏ ਵੀ ਗਏ ਵੀ ਜ਼ਮੀਨ?
ਬਾਹਰ ਨਹੀਂ ਖੋਲਦੇ ਸੀ ਅਸੀਂ, ਕੈਦੀਆਂ ਵਾਂਗੂ ਰਹਿੰਦੀਆਂ ਸੀ ਭਰਾਵਾ ਬਾਹਰ ਬੰਦ ਕਰਕੇ।
ਅੱਛਾ, ਬਾਹਰ ਬੰਦ ਕਰਕੇ ਰਹਿੰਦੇ ਸੀ।
ਬਾਹਰ ਬੰਦ ਕਰਕੇ ਰਹਿੰਦੀਆਂ ਸੀ, ਬਾਹਰ ਨਹੀਂ ਨਿਕਲਣ ਦਿੰਦੇ ਸੀ ਲੋਕ।
ਅੱਛਾ, ਇਹ ਜਿਹੜੇ 11 ਬੰਦੇ ਇਹਨਾਂ ਤੋਂ ਡਰਦੇ ਤੁਸੀਂ ਬਾਹਰ ਬੰਦ ਕਰਕੇ?
ਹਾਂ। ਹਾਂਜੀ, ਬਾਹਰ ਬੰਦ ਕਰੀ ਰੱਖਦੇ ਸੀ।
ਅੱਛਾ, ਇੰਨਾ ਉਹ ਸੀ?
ਇੰਨਾ ਪ੍ਰੈਸ਼ਰ ਪਾਈ ਬੈਠੇ ਸਾਡੇ ਤੇ।
ਅੱਛਾ, ਕੋਈ ਹੋਰ ਕਿਸੇ ਤਰ੍ਹਾਂ ਦਾ ਹਰਾਸ ਵੀ ਕਰਦੇ ਸੀ ਜਾਂ ਕੋਈ ਜਿਵੇਂ ਸ਼ਰਾਬ ਸ਼ਰੂਬ ਪੀ ਕੇ ਆ ਜਾਂਦੇ ਜਾਂ ਹੋਰ?
ਸ਼ਰਾਬ ਪੀ ਲਈ, ਰਾਤ ਨੂੰ ਆਉਂਦੇ ਵੀਰੇ, ਸ਼ਰਾਬ ਵੀ ਪੀਤੀ ਹੁੰਦੀ ਸੀ।
ਅੱਛਾ, ਰਾਤ ਨੂੰ ਆ ਜਾਂਦੇ ਘਰੇ?
ਰਾਤ ਨੂੰ ਵੀ ਆ ਜਾਂਦੀ ਸੀ।
ਤੁਸੀਂ ਗੇਟ ਖੋਲ ਦਿੰਦੇ ਸੀ?
ਨਹੀਂ ਨਹੀਂ, ਅਸੀਂ ਗੇਟ ਨਹੀਂ ਖੋਲਦੀਆਂ ਸੀ।
ਅੱਛਾ, ਵਾਰ ਕੇ ਮੁੜ ਜਾਂਦੇ ਹੱਥ।
ਧੱਕੇ ਮਾਰ ਕੇ ਮੁੜ ਜਾਂਦੇ ਸੀ।
ਅੱਛਾ, ਕਹਿੰਦੇ ਪੈਸੇ ਦਿਓ ਬਸ। ਪਰ ਆਹ ਦੇਖੋ ਬਾਈ, ਜਦੋਂ ਤੁਸੀਂ ਆਪਦਾ ਕੇਸ ਕੀਤਾ ਹੋਇਆ ਫਿਰ ਤੁਹਾਡੇ ਘਰ ਤੋਂ ਜਾਣਾ ਬਣਦਾ ਹੀ ਨਹੀਂ।
ਪੈਸੇ ਦਿਓ ਸਾਡੇ।
ਕਾਨੂੰਨ ਤੁਹਾਨੂੰ ਪੈਸੇ ਦਵਾ ਵੀ ਸਕਦਾ, ਜੋ ਵੀ ਸਿਸਟਮ ਕਾਰਵਾਈ ਹੋਊਗੀ ਹਨਾ, ਆਪੇ ਜੱਜ ਸਾਹਿਬ ਫੈਸਲਾ ਕਰਨਗੇ। ਪਰ ਫਿਰ ਵੀ ਕੇਸ ਕਰਕੇ ਵੀ ਜਿਵੇਂ ਇਹਨਾਂ ਦੇ ਦੱਸਣ ਮੁਤਾਬਕ ਭੈਣ ਦੇ ਵੀ ਘਰੇ ਆਉਂਦੇ ਸੀ, ਬਾਹਰ ਕੇ ਧੱਕੇ ਮਾਰਦੇ ਸੀ, ਜਵਾਕ ਦੁੱਧ ਲੈਣ ਜਾਂਦਾ ਸੀ ਉਹਨੂੰ ਘੇਰ ਲੈਂਦੇ, ਇੱਕ ਵਾਰੀ ਮੋਟਰਸਾਈਕਲ ਵੀ ਖੋਲਿਆ ਮੁੰਡੇ ਤੋਂ।
ਮੋਟਰਸਾਈਕਲ ਵੀ ਖੋਲੇ ਸੀ ਪੱਠੇ ਲੈਣ ਗਿਆ ਤੋਂ ਜੀ।
ਹਾਂ, ਇਹ ਹੁਣ ਵੱਧ ਗਏ ਸੀ ਤੰਗ, ਮੰਨ ਲਾ ਵੀ ਆਹ ਦਿਨਾਂ ਚ ਕਿੰਨੇ ਕੁ ਦਿਨਾਂ ਤੋਂ ਜ਼ਿਆਦਾ ਵੱਧ ਗਏ ਸੀ?
ਵੱਧ ਗਏ ਸੀ, ਵੱਧ ਗਏ ਸੀ, ਆਹ ਦਿਨਾਂ 'ਚ ਵੱਧ ਗਏ ਸੀ ਆਖਰ। ਇਹ ਕਾਫੀ ਦਿਨਾਂ ਦੇ ਵਧੇ ਵੇ ਆ ਜੀ, ਕਾਫੀ ਦਿਨਾਂ ਤੋਂ ਜ਼ਿਆਦਾ ਵੱਧ ਗਏ ਸੀ।
ਹੂੰ। ਅੱਛਾ, ਸੋਨੂੰ ਇਹ ਬਾਈ ਜਿਹੜੇ ਦੀ ਮੌਤ ਹੋਈ ਘਰੇ, ਇਹਨੇ ਦੱਸੀ ਨਹੀਂ ਪਰੇਸ਼ਾਨੀ ਤੁਹਾਨੂੰ?
ਇਹਨੇ ਪਰੇਸ਼ਾਨੀ ਦੱਸੀ ਨਹੀਂ ਸਾਨੂੰ ਵੀ ਮੈਨੂੰ ਬਾਹਰ ਘੇਰਦੇ ਸੀ। ਹੁਣ ਪਤਾ ਲੱਗਦਾ ਵੀ ਸਾਨੂੰ ਇਹ ਬਾਹਰ ਘੇਰਦੇ ਸੀ।
ਹਾਂ, ਅੱਛਾ, ਤੁਹਾਨੂੰ ਹੁਣ ਪਤਾ ਲੱਗਦਾ, ਗੱਲ ਹੀ ਨਹੀਂ ਕਰੀ ਕਦੇ।
ਹਾਂਜੀ, ਘਰੇ ਗੱਲ ਨਹੀਂ ਕਰੀ ਸੀ। ਇਹ ਡਰਦਾ ਸੀ ਜੀ,
ਹੂੰ।
ਭਗਤ ਬੰਦਾ ਸੀ ਇਹ, ਕਿਸੇ ਨੂੰ ਤਪਾ ਕੇ ਰਾਜੀ ਨਹੀਂ ਸੀਗਾ।
ਤੁਸੀਂ ਆਪਦੇ ਜਿਵੇਂ ਆਪਾਂ ਪੇਕੀ ਗੱਲ ਕਰਦੇ ਨੇ, ਭਾਈ ਅਸੀਂ ਤਾਂ ਇੰਨੇ ਔਖੇ ਆ, ਆਹ ਬੰਦੇ ਸਾਨੂੰ ਐ ਵੀ ਸਾਡਾ ਕੋਈ ਹੱਲ ਕਰੋ, ਕਰੀ ਨਹੀਂ ਗੱਲ ਕਦੇ?
ਗੱਲ ਕੀਤੀ ਨਹੀਂ ਵੀਰੇ, ਗੱਲ ਕਰਨੀ ਨਹੀਂ ਦਿੰਦੇ ਸੀ, ਐ ਸੀ ਆਪੇ ਹਟ ਜਾਣਗੇ।
ਹੂੰ, ਨਰਮ ਪਰਿਵਾਰ ਸੀ।
ਨਰਮ ਪਰਿਵਾਰ ਸੀ।
ਕਦੇ ਬਾਹਰ ਅੰਦਰੇ ਬਾਈ ਵੀ ਕਹਿੰਦੇ ਬਾਹਲਾ ਇੰਨਾ ਗਿਆ ਨਹੀਂ ਸੀ ਹਨਾ?
ਨਹੀਂ ਗਿਆ ਨਹੀਂ ਸੀ ਵੀਰੇ ਉਹ ਕਿਤੇ।
ਹੂੰ। ਮਿੱਤਰੋ, ਅੱਜ ਕੱਲ ਦੁਨੀਆਦਾਰੀ ਦੇ ਵਿੱਚ ਵਿਚਰਨਾ ਬਹੁਤ ਜ਼ਰੂਰੀ ਆ। ਤੇ ਮੇਰਾ ਵੀਰ ਆਪਦੇ ਨਾ, ਤੁਸੀਂ ਸਾਰਿਆਂ ਨੇ ਪੰਜਾਬ ਨੇ ਉਹ ਵੀਡੀਓ ਦੇਖੀ, ਦੁੱਖ ਵੀ ਸਭ ਨੇ ਮਨਾਇਆ ਹਨਾ ਜਦੋਂ ਉਹ ਸੁਸਾਈਡ ਤੋਂ ਪਹਿਲਾਂ ਵੀਡੀਓ ਬਣਾਉਂਦੇ ਆ। ਤੇ ਵੀਰਾਂ ਬਣੇ ਤੁਸੀਂ ਹੁਣ ਇਹਨਾਂ ਨੂੰ ਇਨਸਾਫ ਵੀ ਦਵਾ ਦਿਓ, ਵੀਡੀਓ ਅੱਗੇ ਅੱਗੇ ਸ਼ੇਅਰ ਕਰ ਦਿਓ, ਕਿਸੇ ਚੰਗੇ ਅਫਸਰ ਕੋਲੇ, ਚੰਗੇ ਲੀਡਰ ਕੋਲੇ ਪਹੁੰਚ ਕੀਤਾ ਹਨਾ। ਇਹਨਾਂ ਨੂੰ ਵਿਚਾਰਿਆਂ ਦੇ ਘਰ ਖਾਲੀ ਹੋ ਗਿਆ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਸਿਰਫ ਇੱਕ ਕੁੜੀ ਰਹਿ ਗਈ ਤੇ ਅੱਜ ਇੱਥੇ ਵਿਚਾਰੀਆਂ ਇਹ ਰੋਲ ਰਹੀਆਂ ਨੇ। ਕਿੱਥੇ ਤਾਂ ਇਹਨਾਂ ਨੇ ਆਪਦੇ ਘਰੇ ਹਨਾ, ਉਹ ਚੀਜ਼ ਦਾ ਚਲੋ ਕੁਦਰਤ ਦਾ ਸਿਸਟਮ ਹੈ, ਚਲੋ ਦੁੱਖ ਮਨਾਉਣਾ ਸੀ ਆਪਦੇ ਘਰੇ, 70 ਦੇ ਭੈਣ ਭਾਈਆਂ ਨੇ ਇਹਨਾਂ ਕੋਲੇ ਆਉਣਾ ਸੀ, ਕਿੱਥੇ ਇਹ ਥਾਣੇ ਮੂਹਰੇ ਖੜੇ ਯਾਰ ਹਨਾ।
ਅੱਛਾ, ਅੱਜ ਕਿੰਨੇ ਦਿਨ ਹੋ ਗਏ ਬਾਈ ਉਹਨਾਂ ਦੀ ਡੈਥ ਹੋਈ ਨੂੰ?
ਡੈਥ ਜੀ ਉਹਨਾਂ ਦੀ ਹੋਈ ਹੈ ਜੀ 15 ਤਰੀਕ ਨੂੰ ਜੀ।
ਅੱਛਾ।
ਹਾਂਜੀ।
ਅੱਛਾ ਮਿੱਤਰੋ, ਬਹੁਤ ਜ਼ਿਆਦਾ ਤੰਗ ਕੀਤਾ ਜਾਂਦਾ ਸੀ, ਤਾਂ ਕਰਕੇ ਦੇਖੋ ਉਹਨਾਂ ਨੇ ਹਨਾ ਆਪਦੀ ਜਾਨ ਦੇਤੀ। 28 ਕਿੱਲਿਆਂ ਤੋਂ 6-7 ਕਿੱਲੇ ਰਹਿ ਗਏ ਸੀਗੇ।
ਹਾਂਜੀ ਹਾਂਜੀ
ਤੇ ਬੰਦੇ ਵਿੱਚ ਪਿੰਡਾਂ 'ਚ ਤੁਸੀਂ ਨਿਗਾਹ ਮਾਰੋ, ਅਕਸਰ ਇਹੋ ਜਿਹੇ ਬੰਦੇ ਹੁੰਦੇ ਆ ਜਿਹੜੇ ਨਰਮ ਹੁੰਦੇ ਆ, ਡਰੂ ਹੁੰਦੇ ਆ ਹਨਾ, ਬਾਹਰ ਅੰਦਰ ਦੁਨੀਆਦਾਰੀ 'ਚ ਨਹੀਂ ਵਿਚਰੇ ਹੁੰਦੇ ਉਹ ਬੰਦੇ।
ਹਾਂਜੀ।
ਤੁਸੀਂ ਵੀਰੇ ਰਿਸ਼ਤੇਦਾਰ ਸੀ ਜਾਂ ਆਸੇ-ਪਾਸੇ ਇੱਥੇ ਗੁਆਂਢੀ ਵੀ ਖੜੇ ਹੋਣਗੇ, ਪਿੰਡ ਦੇ ਬੰਦੇ, ਕਿਸੇ ਨੇ ਵੀ ਨਹੀਂ ਇਹ ਕਰਿਆ ਵੀ ਯਾਰ ਇਹਨਾਂ ਵਿਚਾਰੇ ਦਾ ਆਪਾਂ ਤਰਸ ਕਰਕੇ ਇਹਦਾ ਹੱਲ ਕਰੀਏ ਕੋਈ?
ਮੇਰੀ ਇੱਕ ਤਾਂ ਜੀ ਉਹ ਡਰ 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 ਦੇ ਵਿੱਚ ਵੀ ਮੰਨ ਲਓ ਗੱਲ ਘੱਟ ਕਹਿੰਦਾ ਸੀ, ਉਹਨੂੰ ਕਹਿੰਦੇ ਤੈਨੂੰ ਮਾਰ ਦਾਂਗੇ ਅਸੀਂ, ਇੱਦਾਂ ਕਰ ਦਾਂਗੇ, ਇੱਦਾਂ ਕਹਿਣਾ ਵੀ ਤੂੰ ਕਿਸੇ ਕੋਲੇ ਗੱਲ ਕੀਤੀ।
ਹਾਂ। ਹੂੰ।
ਠੀਕ ਆ, ਹਾਂਜੀ,
ਅੱਛਾ, ਵੀ ਕਿਸੇ ਕੋਲ ਗੱਲ ਨਹੀਂ, ਅੰਦਰ ਖਾਤੇ ਹੀ ਹੋਈ ਜਾਂਦਾ ਇਹ ਕੰਮ।
ਅੰਦਰ ਖਾਤੇ ਹੋਈ ਜਾਂਦਾ ਸੀਗਾ ਜੀ।
ਹੂੰ
ਐ ਤਾਂ ਕੁਛ ਬੰਦੇ ਨੂੰ ਪਤਾ, ਪਰ ਅੱਜ ਦੀ ਘੜੀ ਉਹਨਾਂ ਦੇ ਘਰ ਕੋਈ ਬੰਦਾ ਨਹੀਂ ਰਹਿ ਗਿਆ। ਅਗਲਾ ਕਹਿੰਦਾ ਵੀ ਮੈਂ 11 ਬੰਦੇ ਨਾਲ ਦੁਸ਼ਮਣੀ ਕਿਉਂ ਪਾਵਾਂ?
ਹੂੰ
ਇਸ ਗੱਲ ਦਾ ਵੀ ਬਹੁਤ ਵੱਡਾ ਫਰਕ ਪੈਂਦਾ।
ਹੂੰ
ਬਾਕੀ ਵੀਰ ਜੀ ਮੇਰੀ ਭੈਣ ਸੀਗੀ, ਠੀਕ ਆ, ਮੇਰੇ ਜੀਜੇ ਦੀ ਡੈਥ ਹੋਈ ਸੀਗੀ, ਮੇਰੀ ਭਾਣਜੀ ਸੀ ਤੇ ਉਹ ਗੁਰਲਾਲ ਸਿੰਘ ਦੇ ਸਹਾਰੇ ਉਹ ਬੈਠੀ ਸੀਗੀ, ਠੀਕ ਆ।
ਹੂੰ।
ਉਹਨੂੰ ਆਦੀ ਸਕੀ ਬੇਟੀ ਤੋਂ ਵੀ ਜ਼ਿਆਦਾ ਵੱਧ ਕੇ ਪਿਆਰ ਕਰਦਾ ਸੀਗਾ, ਠੀਕ।
ਹੁਣ ਕੋਈ ਜਿਹੜੇ ਦਿਨ ਬਾਈ ਉਹ ਮੌਤ ਹੁੰਦੀ ਆ, ਸੁਸਾਈਡ ਕਰਦਾ, ਉਹਦੇ ਕੋਈ ਖਾਸ ਤੰਗ ਕੀਤਾ ਜਾਂ ਕੋਈ ਲੜਾਈ ਹੋਈ ਜਾਂ ਕੋਈ ਰੌਲਾ ਕੋਈ ਜ਼ਿਆਦੇ ਜਿਹੜਾ ਉਹਨੂੰ ਐ ਇੱਕਦਮ ਕਦਮ ਚੱਕਣਾ ਪੈ ਗਿਆ?
ਨਹੀਂ, ਉਦੋਂ 2-4 ਦਿਨ ਪਹਿਲਾਂ, ਮਹੀਨਾ ਪਹਿਲਾਂ ਐਕਚੁਅਲੀ ਨਾ ਜ਼ਿਆਦਾ ਲੱਗ ਗਏ ਸੀ ਵੀ ਜ਼ਮੀਨ ਇਹ ਤੋਂ ਬੈ ਲੈਣੀ ਹੈਗੀ ਅਸੀਂ, ਹਾਂਜੀ।
ਇੱਕ ਮਹੀਨੇ ਤੋਂ।
ਤੇ 5-6 ਦਿਨ ਪਹਿਲਾਂ ਵੀ ਗੇੜੇ ਮਾਰਦੇ ਸੀਗੇ ਜ਼ਿਆਦਾ ਉਹ ਉਹਨਾਂ ਦੇ ਘਰ, ਕਦੇ ਕੋਈ ਆ ਗਿਆ ਜੀ, ਕਦੇ ਕੋਈ ਆ ਗਿਆ ਵਾ।
ਹੂੰ। ਤੁਸੀਂ ਬਾਈ ਤੁਹਾਨੂੰ ਸਾਰਾ ਪਤਾ ਲੱਗਦਾ, ਤੁਹਾਡੀ ਸਗੀ ਭੈਣ ਤੁਹਾਡੀ ਭਾਣਜੀ ਦੱਸਦੀ ਹੋ, ਤੁਸੀਂ ਨਹੀਂ ਕੋਸ਼ਿਸ਼ ਕਰੀ ਵੀ ਆਪਾਂ ਵਿੱਚ ਹੋ ਕੇ ਬਾਈ ਕੋਈ ਹੱਲ ਕਰੀਏ, ਬਾਈ ਕੀ ਗੱਲ ਆ ਦੱਸੋ?
ਹਾਂਜੀ, ਅਸੀਂ ਨਾ ਰਿਸ਼ਤੇਦਾਰਾਂ ਨੇ ਰਲ ਕੇ, ਵੀ ਰਿਸ਼ਤੇਦਾਰਾਂ ਨਾਲ ਵੀ ਗੱਲ ਹੋਈ ਸੀਗੀ ਵੀ ਅਸੀਂ ਕਿ ਇਹਨਾਂ ਨਾਲ ਗੱਲ ਕਰੀਏ, ਹਾਂਜੀ।
ਹੂੰ।
ਤੋਂ ਮੇਰੇ ਤਾਇਆ ਜੀ ਦੇ ਨਾਲ ਲੜਕੇ ਦੇ ਸੱਟ ਵੱਜੀ ਸੀ, ਉਸ ਵਜ੍ਹਾ ਕਰਕੇ ਨਾ ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ ਜੀ ਆਉਣ।
ਲੇਟ ਹੋ ਗਏ ਇੰਟਰਫੇਅਰ ਕਰਨ ਤੋਂ।
ਹਾਂਜੀ ਹਾਂਜੀ।
ਬਾਈ ਇੱਕ ਤੂੰ ਗੱਲ ਦੱਸਦਾ ਸੀ ਕਿਵੇਂ ਮੋਟਰਸਾਈਕਲ ਵੀ ਖੋਹ ਖੂਹ ਲਿਆ ਸੀ, ਕਿਵੇਂ ਕੀ ਗੱਲ ਸੀ ਉਹ?
ਉਹ ਬਈ ਇਹ ਜਵਾਕ ਪੱਠੇ ਵੱਢਣ ਗਏ ਖੇਤ।
ਆਹ ਮੁੰਡਾ ਜਿਹੜਾ ਮਰਿਆ ਬਲਜੋਤ।
ਹਾਂ, ਜਿਹੜਾ ਬਲਜੋਤ, ਤੇ ਇਹਨੂੰ ਉੱਥੇ ਉਹਨਾਂ ਨੇ ਜਿਹੜਾ ਉਹ ਮੀਤਾ, ਉਹਨੇ ਬਈ ਕੁੱਟ ਕੇ ਮੋਟਰਸਾਈਕਲ ਖੋਇਆ ਇਹਦਾ।
ਹੂੰ। ਅੱਛਾ।
ਹਾਂ,
ਤੇ ਬਾਅਦ ਚ ਜਦੋਂ ਪੁੱਛਿਆ ਜੀ ਤਾਂ ਉਹ ਕਹਿੰਦਾ ਮੈਂ ਤਾਂ ਚੌੜ ਕਰਦਾ।
ਬਾਅਦ ਚ ਆਇਆ ਘਰੇ, ਆਂਦਾ ਮੈਂ ਚੌੜ ਕਰਦਾ ਹੁਣ ਮੋਟਰਸਾਈਕਲ ਲੈ ਆਓ।
ਪਿੰਡ ਦੇ ਵਿੱਚ ਅਫਵਾਹਾਂ ਉਡਾਉਣੀਆਂ ਇਹਨਾਂ ਬੰਦਿਆਂ ਨੇ।
ਹਾਂ
ਮੋਟਰ ਉਹਨਾਂ ਦੇ ਨਾਂ ਤੇ ਸੀ ਕਨੈਕਸ਼ਨ ਜੀ, ਠੀਕ ਆ।
ਹਾਂ
ਅਸੀਂ ਨਵੀਂ ਮੱਛੀ ਮੋਟਰ ਲਾਈ, ਪੁਰਾਣਾ ਬੋਰ ਖਰਾਬ ਹੋ ਗਿਆ ਤੇ ਕਹਿੰਦੇ ਕਿ ਵੀ ਇਹ ਮੋਟਰ 'ਚ ਸਾਡਾ ਹਿੱਸਾ, ਠੀਕ ਹੈ ਜੀ।
ਹਾਂ।
ਘਰੇ ਪਰਿਵਾਰ ਨੂੰ ਆ ਕੇ ਕਿਹਾ ਗਿਆ ਤੇ ਬਾਅਦ 'ਚ ਅਸੀਂ ਪਤਾ ਕੀਤਾ, ਉਹ ਤੋਂ ਪੁੱਛਿਆ, ਕਹਿੰਦਾ ਵੀ ਮੈਂ ਤਾਂ ਜੀ ਕੋਈ ਗੱਲ ਹੀ ਨਹੀਂ ਕਹੀ, ਮੁੱਕਰ ਗਿਆ ਜੀ।
ਕਬੀਲਦਾਰੀ ਚ ਕਿਵੇਂ ਸੀ ਬਾਈ ਇਹ ਬਾਈ ਤੁਹਾਡਾ ਜਿਹੜਾ ਟਿੰਕੂ ਸੀ?
ਟਿੱਕੂ ਕਬੀਲਦਾਰੀ ਜੀ ਕੋਈ ਨਸ਼ਾ ਪੱਤਾ ਨਹੀਂ ਕਰਦਾ ਸੀਗਾ ਜੀ, ਬਸ ਆਮ ਦੇਸੀ ਸੀਗਾ ਜੀ ਜੱਟ।
ਹਾਂ। ਘਰ-ਬਾਰ ਸੈੱਟ ਚੱਲੀ ਜਾਂਦਾ ਸੀ?
ਹਾਂਜੀ।
ਜਿਵੇਂ ਆਪਾਂ ਕਈ ਵਾਰੀ ਕਬੀਲਦਾਰੀ ਚ ਬੰਦਾ ਬੜਾ ਟਾਈਟ ਹੋ ਜਾਂਦਾ।
ਨਹੀਂ ਨਹੀਂ, ਕਬੀਲਦਾਰੀ ਜੀ ਤਾਂ ਪਿਛਲੇ ਦੇ ਪਾਪਾ ਵਾਲੇ ਪੈਸੇ ਸੀ, ਇਹਨਾਂ ਨੇ ਲਛਮਣ ਸਿੰਘ ਬਿੱਟੂ ਨੇ ਜਾਂ ਗੁਰਲਾਲ ਸਿੰਘ ਟਿੱਕੂ ਨੇ ਕਿਸੇ ਤੋਂ ਕੋਈ ਪੈਸਾ ਵਿਆਜੂ ਨਹੀਂ ਫੜਿਆ ਗਾ।
ਹਾਂ। ਹੂੰ।
ਹਾਂਜੀ, ਜੋ ਵੀ ਕੇਸ ਇਹਨਾਂ ਦੇ ਕੀਤੇ ਗਏ ਸੀ ਪੁਰਾਣੇ ਕੀਤੇ ਗਏ ਸੀ।
ਇੱਕ ਬਾਈ ਉਹ ਬੋਰਡ ਦਾ ਨਾਂ ਲੈਂਦਾ ਵੀ ਬੋਰਡ ਨੂੰ ਕਹਿ ਦਿਓ ਸਾਡਾ ਸੰਸਕਾਰ ਕਰ ਦਿਓ, ਬੋਰਡ ਕੌਣ?
ਬੋਰਡ ਉਹਦਾ ਜੀ ਸਾਲਾ ਜੀ, ਹਾਂਜੀ, ਰਿਸ਼ਤੇਦਾਰ, ਹਾਂਜੀ, ਕੋਟਲੀ ਪਿੰਡ ਤੋਂ।
ਅੱਛਾ, ਉਹਦਾ ਸਾਲਾ। ਅੱਛਾ, ਸਹੁਰੇ ਪਿੰਡ ਨਹਿਰ 'ਚ ਛਾਲ ਮਾਰੀ ਹੈ ਨਾ?
ਹਾਂਜੀ, ਸਹੁਰੇ ਕੋਟਲੀ ਹੈ ਜੀ ਤੇ ਇਹਨਾਂ ਨੇ ਤਾਂ ਵਿਣਗਾ ਕੋਲ ਇੱਥੇ ਪੁਲ ਕੋਲੇ ਆ ਕੇ ਜੀ।
ਹਾਂ।
ਹਾਂਜੀ, ਦੇਖੋ ਜੀ, ਪਤਾ ਨਹੀਂ ਮਨ 'ਚ ਕਿੰਨਾ ਗੁੱਸਾ ਹੋਣਾ।
ਅੱਛਾ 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 ਅੱਛਾ।
ਆਪਾਂ ਜੇ ਕੋਈ ਕਿੰਨਾ ਵੀ ਗੁੱਸਾ ਹੋਵੇ ਆਪਾਂ ਚੱਲ ਪਈਏ, ਠੀਕ ਹੈ ਜੀ, ਤੇ ਉੱਥੋਂ ਮੜਾਕੋਂ ਆਉਣ ਤੇ 40-45 ਮਿੰਟ ਲੱਗ ਜਾਂਦੇ ਨਹਿਰ ਤੇ, ਠੀਕ ਹੈ, ਬੰਦਾ ਬਹੁਤ ਸੋਚਦਾ, ਠੀਕ ਹੈ ਜੀ।
ਹਾਂ
15 ਸਾਲ ਦਾ ਬੱਚਾ ਸੀਗਾ, ਜੇ ਮੰਨ ਕੇ ਚੱਲੋ ਬੱਚਾ ਭੱਜ ਵੀ ਸਕਦਾ ਸੀ, ਵੀਡੀਓ ਦੇ ਵਿੱਚ ਦੂਰ ਵੀ ਖੜਾ ਗਾ, ਠੀਕ ਹੈ।
ਹੂੰ
ਇਹਨਾਂ ਨੂੰ ਤੰਗ ਤੇ ਪਰੇਸ਼ਾਨ ਇੰਨਾ ਕੀਤਾ ਗਿਆ ਜੀ।
ਹੁਣ ਤੁਸੀਂ ਕੀ ਕਾਰਵਾਈ ਚਾਹੁੰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਜੀ, ਜਿਹੜੇ ਦੋਸ਼ੀ ਆ ਜੀ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ। ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੈ।
ਤੁਸੀਂ ਕੋਸ਼ਿਸ਼ ਕੋਈ ਉੱਚ ਅਧਿਕਾਰੀ ਨੂੰ, ਜਿਵੇਂ ਐਸਐਸਪੀ ਸਾਹਿਬ ਨੂੰ ਮਿਲ ਲੈਂਦੇ ਹੁੰਦੇ ਆਪਾਂ, ਐਡਾ ਵੱਡਾ ਮਸਲਾ ਗਾ, ਮਿਲੇ ਨਹੀਂ?
ਹਾਂਜੀ, ਐਸਪੀ ਸਾਹਿਬ ਐਸਪੀ ਸਾਹਿਬ ਆਏ ਸੀ ਜੀ, ਉਹਨਾਂ ਨੇ ਸਾਨੂੰ ਬੁਲਾਇਆ ਸੀਗਾ ਜੀ, ਠੀਕ ਹੈ ਜੀ।
ਹਾਂ,
ਉਹ ਤਾਂ ਸਾਨੂੰ ਉਲਟਾ ਕਹਿੰਦੇ ਤੁਸੀਂ ਧਰਨਾ ਨਾ ਲਾਓ, ਜੇ ਧਰਨਾ ਲਾਓਗੇ ਤਾਂ ਅਸੀਂ ਤੁਹਾਡੇ ਤੇ ਪਰਚਾ ਪਾ ਦਾਂਗੇ।
ਦਿਨ ਬਹੁਤ ਹੋ ਗਏ ਬਾਈ, ਹਾਲੇ ਤੱਕ ਕੋਈ ਬੰਦਾ ਨਹੀਂ ਫੜਿਆ ਹੈ।
ਕੋਈ ਨਹੀਂ ਜੀ, ਸਾਡਾ ਤਾਂ ਜੀ ਸਾਰਾ ਘਰ ਸਾਫ਼ ਹੋ ਗਿਆ।
ਹਾਂ, ਤੁਸੀਂ ਸਰਕਾਰ।
ਹੁਣ ਸਾਡੀਆਂ ਭੈਣਾਂ, ਮੇਰੀ ਭਾਣਜੀ ਦਾ ਕੌਣ ਸਹਾਰਾ?
ਹਾਂ ਹੂੰ
ਮੇਰੀ ਮਾਨ ਸਰਕਾਰ ਨੂੰ ਅਪੀਲ ਆ ਵੀ ਜਲਦੀ ਤੋਂ ਜਲਦੀ ਦੋਸ਼ੀਆਂ ਨੂੰ ਫੜਿਆ ਜਾਵੇ।
ਮੇਰਾ ਵੀਰ ਇਹ ਨਾ ਵੀਡੀਓ ਸ਼ੇਅਰ ਕਰਕੇ ਹਨਾ ਭਗਵੰਤ ਮਾਨ ਸਾਹਿਬ ਤੱਕ ਜਾਂ ਕਿਸੇ ਚੰਗੇ ਲੀਡਰ ਤੱਕ ਪਹੁੰਚੇ, ਇਹਨਾਂ ਨੂੰ ਵਿਚਾਰਿਆਂ ਨੂੰ ਇਨਸਾਫ ਮਿਲੇ ਹਨਾ। ਜੋ ਵੀ ਗੱਲ ਹੈ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਜਾਵੇ। ਇਹ ਵੀ ਨਹੀਂ ਚਾਹੁੰਦੇ ਵੀ ਕਿਸੇ ਦਾ ਨਜਾਇਜ਼ ਹੋਵੇ। ਜੋ ਵੀ ਗੱਲ ਸਾਰੀ ਹਨਾ ਤੈਅ ਆਪਣਾ ਪੜਤਾਲ ਕਰਕੇ ਹਨਾ ਬਣਦੀ ਕਾਰਵਾਈ ਕੀਤੀ ਜਾਵੇ।
ਹਾਂਜੀ ਹਾਂਜੀ ਹਾਂਜੀ।
ਅੱਛਾ ਬਾਈ, ਤੁਹਾਡਾ ਪਿੰਡ ਇਹੀ ਆ?
ਨਹੀਂ ਜੀ, ਮੇਰਾ ਪਿੰਡ ਹੈਗਾ ਚੱਕ ਮਰੱਸਾ, ਮੈਂ ਲੜਕੀ ਦਾ ਮਾਮਾ।
ਅੱਛਾ
ਹਾਂ, ਜਿਹੜਾ ਗੁਰਲਾਲ ਸਿੰਘ ਸਾਡਾ ਭਾਣਜ ਜਵਾਈ ਸੀ ਇਹ।
ਅੱਛਾ, ਤੁਹਾਡਾ ਭਾਣਜੇ ਜਵਾਈ ਨਰਮ ਸੀ ਬੰਦਾ?
ਹਾਂ, ਸਾਡਾ ਭਾਣਜ ਜਵਾਈ ਹੈ ਜੀ। ਬੜਾ ਨਰਮ ਸੀ ਜੀ ਬੰਦਾ, ਭੋਲਾ।
ਕਦੇ ਤੁਹਾਡੇ ਕੋਲੇ ਨਹੀਂ ਗੱਲ ਕਰੀ ਵੀ ਯਾਰ ਮੈਂ ਤਾਂ ਆਪਾਂ ਅਕਸਰ ਹੀ ਹੁਣ ਮੈਂ ਰਿਸ਼ਤੇਦਾਰੀ 'ਚ ਆਪਾਂ ਵੀ ਜਾਂਦੇ ਗੱਲਾਂ ਕਰਦੇ ਆ ਵੀ ਅਸੀਂ ਟਾਇਟ ਆ ਜਾਂ ਅਸੀਂ ਆਹ ਚੀਜ਼ ਲੈ ਲਈ ਜਾਂ ਆਹ ਬੰਦਾ ਆਹ ਗੱਲ ਹੈ।
ਨਹੀਂ ਕਰੀ ਜੀ, ਮੇਰੇ ਕੋਲੇ ਨਹੀਂ ਗੱਲ ਕੀਤੀ। ਇੱਕ ਮਹੀਨਾ ਪਹਿਲਾਂ ਸਾਡੇ ਕੋਲੇ ਗਏ ਆ, 2 ਦਿਨ ਰਹੇ ਆ, ਮੈਰਿਜ ਸੀਗੀ ਸਾਡੇ, ਕੋਈ ਗੱਲ ਨਹੀਂ ਕੀਤੀ।
ਹਾਂ,
ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਆਹ ਸਿਸਟਮ ਆਹ ਬਣ ਗਿਆ।
ਚੁੱਪ ਚੁੱਪ ਰਹਿੰਦਾ ਸੀ
ਚੁੱਪ ਚੁੱਪ ਜੀ ਰਿਹਾ ਬਸ, ਚੁੱਪ ਚੁੱਪ ਜੀ ਕੰਮ ਕਰਾ ਗਿਆ।
ਨਾ, ਮੁੰਡੇ ਨੇ ਜਵਾਕ ਨੇ ਗੱਲ ਕਰੀ।
ਤਾਂ ਬੱਚੇ ਨੂੰ ਤਾਂ ਪਤਾ ਹੀ ਨਹੀਂ ਸੀ ਨਾ ਵੀ ਕੀ ਸਿਸਟਮ ਆਈ, ਕੀ ਬਾਤ ਹੈ।
ਹਾਂ
ਇਹਨੂੰ ਜਲੀਲ ਹੀ ਇੰਨਾ ਹੱਦੋਂ ਵੱਧ ਕਰਤਾ ਜੀ ਉਹਨਾਂ ਨੇ ਕਿ ਜਾਨੀ ਘਰੋਂ ਬਾਹਰ ਨਿਕਲਣਾ ਮਨ ਕਰਤਾ ਬੰਦ ਆ।
ਹਾਂ, ਉਹਨੇ ਬਈ ਜਿਹੜਾ ਵੀਡੀਓ 'ਚ ਨਾਂ ਲਿੱਤੇ, ਕਿੰਨੇ ਬੰਦਿਆਂ ਦੇ ਨਾਂ ਲਏ ਆ?
ਉਹਨਾਂ ਨੇ 3-4 ਬੰਦਿਆਂ ਦੇ ਨਾਂ ਲਏ ਜੀ।
ਉਹਨਾਂ ਤਿੰਨ ਚਾਰ ਬੰਦਿਆਂ ਦੇ ਨਾਲ
ਫਿਰ ਤੁਸੀਂ 11 ਕਿਵੇਂ ਲਿਖਾਤੇ ਉਹਨੇ 3 4 ਦਿਨ?
11 ਜੀ ਉਹ ਆ ਕੇ ਤੰਗ ਕਰਦੇ ਸੀ, ਸਾਡੇ ਪਰਿਵਾਰ ਨੂੰ ਪਤਾ,
ਤੰਗ ਕਰਦੇ ਸੀ, ਨਾਲ ਸੀ ਗਏ।
ਅੱਛਾ
ਮੇਰੀ ਭੈਣ ਨੂੰ ਪਤਾ, ਮੇਰੀ ਦੂਸਰੀ ਭੈਣ ਨੂੰ ਪਤਾ, ਮੇਰੀ ਭਾਂਜੀ ਨੂੰ ਪਤਾ ਜੀ।
ਸਾਨੂੰ ਆਹ ਬੰਦੇ ਤੰਗ ਕਰਦੇ ਹੁੰਦੇ ਸੀ
ਹੂੰ
ਹਾਂਜੀ,
ਘਰੇ ਆ ਕੇ।
ਲੈ ਵੀ ਸਾਡੀ ਮਾਨ ਸਰਕਾਰ ਨੂੰ ਜਿਵੇਂ ਬਾਈ ਕਹਿ ਕੇ ਹਟਿਆ ਹਨਾ, ਅਪੀਲ ਆ ਵੀ ਇਹ ਜ਼ਰੂਰ ਕਾਰਵਾਈ, ਬਹੁਤ ਵੱਡਾ ਮਸਲਾ। ਪਹਿਲਾਂ ਉਹਦਾ ਭਰਾ ਨੇ ਸੁਸਾਈਡ ਕਰੀ, ਚਲੋ ਬਾਪੂ ਦਾ ਉਹਦਾ ਕੁਦਰਤੀ ਮੌਤ ਮਰਿਆ, ਪਹਿਲਾਂ ਬਾਪੂ ਮਰਿਆ, ਉਦੋਂ ਬਾਅਦ ਬੰਦਿਆਂ ਨੇ ਇਹ ਜਿਵੇਂ ਇਹਨਾਂ ਦੱਸਣ ਮੁਤਾਬਕ ਤੰਗ ਪਰੇਸ਼ਾਨ ਕਰਨਾ ਵਧਾਤਾ। ਫਿਰ ਉਸ ਤੋਂ ਬਾਅਦ ਇਹਦਾ ਜਿਹੜਾ ਬਾਈ ਤੁਸੀਂ ਦੇਖਿਆ ਵੀਡੀਓ 'ਚ, ਇਹਦਾ ਵੱਡਾ ਭਰਾ ਸਪਰੇਅ ਪੀ ਕੇ ਹਨਾ ਸੁਸਾਈਡ ਕਰਦਾ। ਹੁਣ ਇਹ ਅਗਲੇ ਦਾ ਘਰ ਬਿਲਕੁਲ ਖਾਲੀ ਹੋ ਗਿਆ ਤੇ ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ। ਇਹ ਗੱਲ ਦੀ ਗੱਲ ਸਮਝੋ ਬਾਹਰ ਹੈ। 4-5 ਦਿਨ ਤਾਂ ਇਹਨਾਂ ਨੂੰ ਲਾਸ਼ਾਂ ਲੱਭਦਿਆਂ ਨੂੰ ਹੋ ਗਏ ਸੀ, ਕਾਰਵਾਈ ਤਾਂ ਉਹਨੇ ਟਾਈਮ 'ਚ ਹੋ ਜਾਣੀ ਚਾਹੀਦੀ ਸੀਗੀ। ਹੁਣ ਇਹਨਾਂ ਨੇ ਅੱਕ ਕੇ ਬਰੀ ਵਾਲਾ ਜਿਹੜਾ ਥਾਣੇ ਦੇ ਅਸੀਂ ਗੇਟ ਤੇ ਖੜੇ ਇੱਥੇ ਧਰਨਾ ਲਾਇਆਗਾ।
ਮਰਨਾ ਵੀ ਰੁਲ ਗਿਆ ਜੀ, ਰੋਣ ਜੋਗੇ ਵੀ ਨਹੀਂਗੇ।
ਹਾਂ
ਸਾਨੂੰ ਘਰੇ ਜਾ ਕੇ ਉਹਨਾਂ ਨੂੰ ਲਾਸ਼ਾਂ ਵੇਖ ਕੇ ਰੋਣ ਦਾ ਤਾਂ ਮੌਕਾ ਦਿਓ, ਜੇਕਰ ਉਹਨਾਂ ਨੂੰ ਅਪਰਾਧੀਆਂ ਨੂੰ ਫੜੋਗੇ ਤਾਂ।
ਹੂੰ ਹੂੰ ਹੂੰ
ਮੇਰੀ ਪ੍ਰਸ਼ਾਸਨ ਮੂਹਰੇ ਇਹੀ ਬੇਨਤੀ ਹੈ, ਉਹਨਾਂ ਨੂੰ ਜਲਦੀ ਜਲਦੀ ਅਰੈਸਟ ਕੀਤਾ ਜਾਵੇ।
ਉਹ ਬੰਦਿਆਂ ਨੇ, ਦੋ ਬੰਦਿਆਂ ਨੇ ਜਾਨ ਦਿੱਤੀ, ਉਹਨਾਂ ਨੇ ਇਸ ਕਰਕੇ ਦਿੱਤੀ ਵੀ ਉਹ ਵਿੱਚ ਬੋਲਦਾ ਵੀ ਹੈ ਭਾਈ ਉਹਨਾਂ ਤੇ ਕਾਰਵਾਈ ਕਰਾ ਦਿਓ, ਸਾਰੀ ਅਸੀਂ ਉਹਨਾਂ ਤੋਂ ਤੰਗ ਹੋ ਕੇ ਮਰਦੇ। ਫਿਰ ਐਡੂ ਵੱਡਾ ਪ੍ਰੂਫ ਕੀ ਹੈ? ਉਹ ਵੀਡੀਓ ਵੀ ਬਣਾ ਗਿਆ ਸਾਰਾ ਕੁਝ, ਆਪਦੇ ਬੰਦਾ ਹੱਥੀਂ ਕਹਿ ਗਿਆ ਜਾਨ, ਇਦੋਂ ਉੱਤੇ ਕੀ ਕਰ ਸਕਦਾ ਬੰਦਾ? ਜਾਨ ਹੀ ਦੇ ਗਿਆ, ਫੇਰ ਤਾਂ ਕਾਰਵਾਈ ਹੋਵੇ।
ਹਾਲੇ ਤੱਕ ਸਾਡੇ ਕੋਲੇ ਕੋਈ ਵੀ ਐਮਐਲਏ ਨਹੀਂ ਪਹੁੰਚਿਆ ਜੀ।
ਕਿਹੜਾ ਐਮਐਲਏ ਤੁਹਾਡੇ ਇੱਥੇ?
ਇੱਥੋਂ ਦਾ ਪਤਾ ਨਹੀਂ ਕਿਹੜਾ ਬਾਹਰੋਂ, ਪਰਿਵਾਰ ਕੋਲੇ ਨਹੀਂ ਪਹੁੰਚਿਆ ਜੀ।
ਕਿਹੜਾ ਜੀ ਹੈ?
ਆ ਮੁਕਤਸਰ ਹਲਕੇ ਦਾ ਕਾਕਾ ਬਰਾੜ ਆ, ਇਹਨਾਂ ਜੈਤੋ ਚ ਪੈਂਦਾ ਉੱਥੇ ਮੋਲਕ।
ਮੂਲਕ ਹੈ ਜੀ, ਅਮੋਲਕ ਨਹਿਰ ਤੇ ਪਹੁੰਚਿਆ ਜੀ, ਠੀਕ ਹੈ, ਘਰ ਨਹੀਂ ਪਹੁੰਚਿਆ ਜੀ।
ਇਹਨਾਂ ਦੇ ਪਿੰਡ ਦਾ ਮੋਲਕ ਹੈ। ਹਾਂ, ਅੱਛਾ, ਘਰੇ ਨਹੀਂ।
ਘਰੇ ਘਰੇ ਕਿ ਕੋਈ ਹਮਦਰਦੀ ਨਹੀਂ ਕੀਤੀ।
ਐਡਾ ਵੱਡਾ ਮਸਲਾ ਬਈ, ਪੂਰਾ ਪੰਜਾਬ ਦੇ ਵਿੱਚ ਇਹ ਗੱਲ ਫੈਲ ਗਈ ਵੀ ਪਿਓ ਪੁੱਤ ਕਿਵੇਂ ਹਨਾ, ਪੰਜਾਬ ਹਿੱਲ ਗਿਆ ਤੇ ਕਾਰਵਾਈ ਹਲੇ ਹੋਈ ਨਹੀਂ। ਬਹੁਤ ਵੱਡੀ ਗੱਲ ਹੈ ਇਹ।
ਸਾਡੀ ਤਾਂ ਐਮਐਲਏ ਸਾਹਿਬ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਜੀ, ਹਾਂਜੀ, ਜਲਦੀ ਤੋਂ ਜਲਦੀ ਦੋਸ਼ੀਆਂ ਨੂੰ ਜੀ ਗ੍ਰਿਫਤਾਰ ਕਰਵਾਵੇ ਜੀ ਉਹ।
ਐਮਐਲਏ ਸਾਹਿਬ ਅਮੋਲਕ ਜੀ ਜ਼ਰੂਰ ਧਿਆਨ ਦੇ ਕੇ ਹਨਾ। ਹਲੇ ਤੱਕ ਇੱਕ ਵੀ ਬੰਦਾ ਨਹੀਂ ਬਣਿਆ ਕੋਈ।
ਇੱਕ ਵੀ ਨਹੀਂ ਜੀ।
ਨਹੀਂ, ਤੁਹਾਨੂੰ ਕੀ ਲੋੜ ਸੀ ਜੀ ਕਾਰਵਾਈ ਹੁੰਦੀ ਇੱਥੇ ਹਨਾ ਉਹ ਕਰਨ ਦੀ?
ਹਾਂਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਮੇਰਾ ਵੀਰ ਇਨਸਾਨੀਅਤ ਨਾਤੇ ਵੀਡੀਓ ਸ਼ੇਅਰ ਕਰਕੇ ਆਪ ਵਿਚਾਰੀਆਂ ਨੂੰ ਇਨਸਾਫ ਦਿਵਾ ਦੇਵੇ। ਧੰਨਵਾਦ।